ਹੁਣ ਲੈ ਤਾਂ ਸੁੱਕਿਆ ਜਿਹਾ ਪਿਆ ਹਰਾ ਜਿਹਾ, ਦੇਖ ਲਾ ਆ ਢੇਰੀ ਦੇਖ ਲੈ ਕਿਵੇਂ ਕਮਲਿਆਂ ਵਾਂਗੂ ਸੰਭਰ ਕੇ ਗਈ ਹੈ, ਕਿਵੇਂ ਉੱਤੇ ਉੱਤੇ ਬੌਂਕਰ ਮਾਰੀ ਇਹਨੂੰ, ਬੌਂਕਰ ਵੀ ਨੀ ਚੱਜ ਨਾਲ ਲਾ ਕੇ ਗਈ। ਜੇ ਮੈਂ ਆਖਿਆ ਗਗਨ ਸੰਭਰਿਆ ਬਈ, ਸੰਭਰਨ ਵਾਲਾ ਪਿਆ, ਸਾਰਾ ਕੰਮ ਮੈਂ ਕਰਤਾ, ਤੇ ਆਹ ਦੇਖ ਲੈ ਕਿਵੇਂ ਘਰੂਟ ਮਾਰ ਗਈ ਹੈ। ਫਿਰ ਕਹਿੰਦਾ ਮੈਂ ਤੇਰੀ ਭੈਣੀ ਐ, ਪੰਗੇ ਤਾਂ ਉਸੇ ਨੇ ਕਰੇ ਸਾਰੇ ਜਿੰਨੇ ਕਰੇ। ਮੈਂ ਤਾਂ ਆਖਿਆ ਸੀ ਵੀ ਭਾਈ ਉਹ ਕੰਮ ਘੱਟ ਕਰਦੀ ਐ, ਆਪਾਂ ਨੀ ਲੈਂਦੇ ਉਹਦਾ ਰਿਸ਼ਤਾ, ਇਹੀ ਨੀ ਮੰਨਿਆ, ਕਰਾ ਦੇ ਮੇਰੇ ਭਰਾ ਨੂੰ, ਕਰਾ ਦੇ ਮੇਰੇ ਭਰਾ ਨੂੰ। ਮੇਰਾ ਭਰਾ ਕਿਹੜਾ ਉਹ ਗੱਲ ਕੁਛ ਕਹਿੰਦਾ ਵਿਚਾਰਾ, ਉਹ ਤਾਂ ਫੌਜੀ ਐ, ਉਹ ਤਾਂ ਵਿਚਾਰਾ ਫੌਜੀ ਐ, ਉਹ ਤਾਂ ਜਾ ਵੜਦਾ ਉਹਦੀ ਡਿਊਟੀ ਤੇ, ਔਖਾ ਤਾਂ ਮੈਨੂੰ ਐ।
ਉਹ ਨੀਰਾ ਪਾਈ ਮੱਝਾਂ ਨੂੰ ਤੂੰ?
ਪਾਉਂਗੀ ਮੈਂ ਤਾਂ ਹੁਣ, ਮੈਨੂੰ ਤਾਂ ਸਾਰਾ ਹੀ ਕਰਨਾ ਪਊਗਾ। ਉਹ ਭੈਣ ਨੂੰ ਦੂਜੀ ਨੂੰ ਵੀ ਕਹਿ ਦਿਆ ਕਰ।
ਨਾ ਮੇਰੀ ਗੱਲ ਸੁਣ।
ਹਾਂ।
ਭੈਣ ਤੇਰੀ ਐ, ਉਹ ਮੈਂ ਕੀ ਕਹਿ ਸਕਦਾ? ਉਹ ਮੇਰਾ ਕਹਿ ਦੂਰ ਜਾਊਗਾ।
ਨਾ ਹੁਣ ਤਾਂ ਤੇਰਾ ਕਿਹਾ ਦੂਰ ਜਾਂਦਾ ਹੈ, ਤੇ ਜਿੱਦੇ ਰਿਸ਼ਤਾ ਲੈਣਾ ਸੀ ਉਹਦੇ ਤੇ ਜੱਕ ਨੇ ਕਿਵੇਂ ਕਹਤਾ ਸੀ, ਕਰਾ ਦੇ ਗਗਨ ਦਾ ਰਿਸ਼ਤਾ ਮੇਰੇ ਭਰਾ ਨੂੰ, ਕੋਈ ਗੱਲ ਨਹੀਂ ਬਥੇਰਾ, ਜੇ ਪੇਕੀ ਨਹੀਂ ਕੰਮ ਕਰਦੀ ਤੇ ਇੱਥੇ ਆ ਕੇ ਲੱਗ ਜੂਗੀ।
ਉਹ ਮੇਰੀ ਗੱਲ ਸੁਣ ਲੈ।
ਭੈਣ ਤਾਂ ਮੇਰੀ ਸੀ, ਮੈਨੂੰ ਪਤਾ ਨਹੀਂ ਵੀ ਉਹ ਡੱਕਾ ਤੋੜਦੀ ਨਹੀਂ, ਮੈਨੂੰ ਸਾਰਾ ਪਤਾ ਸੀ ਇਸ ਕੰਮ ਦਾ ਵੀ ਉਹ ਕੰਮ ਕਰਦੀ ਨਹੀਂ। ਨੀਰਾ ਉਹਨੇ ਨਹੀਂ ਪਾਇਆ ਸੀ ਕਦੇ, ਕੱਲੀ ਪੜ੍ਹਾਈ ਤੇ ਸੀ, ਕੱਲੀਆਂ ਕਿਤਾਬਾਂ ਚੱਕ ਕੇ ਸਕੂਲ ਗਈ ਆ, ਉਹਨੇ ਕੁਛ ਨਹੀਂ ਕੀਤਾ।
ਨਾ ਤੂੰ ਤਾਂ ਹੁਣ ਮੈਨੂੰ ਲਾਂਭੇ ਦੇਈ ਜਾਨੀ ਐ।
ਹਾਂ।
ਉਹ ਮੇਰਾ ਭਰਾ ਫੌਜੀ ਲੱਗਿਆ, ਨਿਕੰਮੀ ਤਾਂ ਤੇਰੀ ਭੈਣ ਐ। ਮੈਂ ਤੈਨੂੰ ਸਗੋਂ ਲਾਂਭਾ ਦੇਣਾ ਸੀਗਾ, ਤੂੰ ਮੈਨੂੰ ਲਾਂਭੇ ਦੇਈ ਜਾਨੀ ਐ।
ਤੇ ਦੇਵਾਂ ਨਾ ਤੈਨੂੰ ਲਾਂਭੇ? ਤੈਨੂੰ ਲਾਂਭੇ ਤਾਂ ਦਿੰਨੀ ਆ, ਸਾਕ ਤੈਂ ਕਹਿ ਕੇ ਕਰਵਾਇਆ, ਮੈਂ ਤਾਂ ਕਰਵਾਉਂਦੀ ਨਹੀਂ ਸੀ। ਮੈਨੂੰ ਤਾਂ ਸਾਰਾ ਪਤਾ ਸੀ, ਆਪਦੇ ਭੈਣ ਭਾਈ ਦਾ ਪਤਾ ਹੀ ਹੁੰਦਾ। ਹੁਣ ਜੇ ਮੈਂ ਉਹਨੂੰ ਆਖੂੰਗੀ ਵੀ ਆਹ ਲੀੜੇ ਸੁੱਕਣੇ ਪਏ ਪਏ, ਲੀੜੇ ਲਾਹ ਲਾ, ਆਖੂਗੀ ਤੂੰ ਲਾਹ ਲਿਆ, ਮੇਰਾ ਤਾਂ ਉੱਠਿਆ ਨਹੀਂ ਜਾਂਦਾ, ਮੇਰੇ ਤੋਂ ਤਾਂ ਕੰਮ ਨਹੀਂ ਹੁੰਦਾ। ਇਹ ਕਹਿ ਦਿੰਦੀ ਐ, ਉਲਟੀ ਸਮਝਾਏ ਬੋਲਦੀ ਐ, ਕਹਿੰਦੀ ਮੇਰੇ ਘਰ ਵਾਲਾ ਬਥੇਰੇ ਪੈਸੇ ਕਮਾ ਕਮਾ ਦਿੰਦਾ, ਕਹਿੰਦੀ ਤੁਸੀਂ ਘਰ ਹੀ ਵਰਤਦੇ ਹੋ, ਕੀ ਮੈਨੂੰ ਦਿੰਦੇ ਹੋ?
ਤੂੰ ਤਾਂ ਬੋਲੀ ਜਾਨੀ ਐ। ਜਿਹੜੀ ਮੇਰੀ ਗੱਲ ਸੁਣ ਲੈ, ਤੂੰ ਰਿਸ਼ਤੇ ਦੀ ਗੱਲ ਕਰਦੀ ਐ, ਉਹ ਮੈਂ ਕੌਣ ਹੁੰਨਾ ਕਰਾਉਣ ਵਾਲਾ? ਇਹ ਤਾਂ ਸੰਜੋਗ ਹੁੰਦੇ ਨੇ ਸੰਜੋਗ, ਰੱਬ ਨੇ ਪਹਿਲੇ ਹੀ ਭੇੜੇ ਪਏ ਹੁੰਦੇ ਨੇ।
ਆਹੋ, ਮੇਰੇ ਤੇਰੇ ਨਾਲ ਭੇੜੇ ਪਏ ਸੀ ਕੰਮ ਵਾਲੇ ਨਾਲ, ਤੇ ਉਹਦੇ ਉਹੀ ਗੱਲ ਮੁਲਾਜ਼ਮ ਨਾਲ ਸੀ।
ਨਾ ਤੇਰੇ, ਮੇਰੀ ਗੱਲ ਸੁਣ, ਨਾਲੇ ਤੂੰ ਮੈਨੂੰ ਨਿੰਦੀ ਜਾਨੀ ਐ।
ਤੈਨੂੰ ਨਿੰਦਾ ਨਾ।
ਭੈਣ ਨੂੰ ਨਿੰਦੀ ਜਾਨੀ ਐ।
ਨਾ ਤੇਰਾ ਭਰਾ ਤੇਰਾ ਭਰਾ ਤਾਂ ਪੜ੍ਹ ਲਿਖ ਕੇ ਫੌਜੀ ਲੱਗ ਗਿਆ, ਤੇ ਜੇ ਤੂੰ ਪੜ੍ਹਿਆ ਹੁੰਦਾ ਤੂੰ ਵੀ ਫੌਜੀ ਬਣ ਜਾਂਦਾ, ਮੈਂ ਵੀ ਇਹ ਕਹਿਣ ਯੋਗ ਹੋ ਜਾਂਦੀ ਵੀ ਮੇਰੇ ਘਰ ਵਾਲੇ ਦੀ ਵੀ ਤਨਖਾਹ ਹੁੰਦੀ ਹੈ।
ਦਾ ਕੋਈ ਠੇਕਾ ਲਿਆ ਹੋਇਆ? ਉਹ ਮੇਰੀ ਗੱਲ ਸੁਣ ਲੈ ਤੂੰ, ਆਪਾਂ ਮੌਜਾਂ ਕਰਦੇ ਆਂ, ਉਹਦਾ ਵਿਚਾਰਾ ਦੇਖ ਲੈ ਕਿੱਡੀ ਦੂਰ ਫਿਰਦਾ ਹੈ। ਨੌਕਰੀਆਂ ਕਰਨੀਆਂ ਕਿਤੇ ਸੌਖੀਆਂ ਨਹੀਂ, ਘਰੇ ਕੰਮ ਐ, 10 ਕਿੱਲੇ ਦੀ ਆਪਾਂ ਖੇਤੀ ਕਰੀ ਜਾਂਦੇ ਆ ਤੇ ਉਹ ਨੌਕਰੀ ਕਰੀ ਜਾਂਦਾ।
ਮੈਨੂੰ ਤਾਂ ਕਿਤੇ ਤੇਰੇ 10 ਕਿੱਲਿਆਂ ਦਾ ਸੁੱਖ ਨਹੀਂ ਹੋਇਆ, ਮੇਰੇ ਤਾਂ ਕਦੇ ਤਾਂ 2 ਰੁਪਏ ਹੱਥ ਤੇ ਨਹੀਂ ਧਰੇ। ਉਹ ਚੰਗੇ ਲੀੜੇ ਪਾਉਂਦੀ ਐ, ਚੰਗਾ ਕੱਪੜਾ ਪਾਉਂਦੀ ਐ, ਉਹ ਤਾਂ ਐਂ ਕਹਿ ਦਿੰਦੀ ਐ ਮੈਨੂੰ ਤਾਂ ਫੌਜੀ ਨੇ ਭੇਜਤੇ ਸੀ ਖਾਤੇ 'ਚ ਪੈਸੇ। ਨਾ ਤਾਂ ਤੂੰ ਕਹਿੰਦਾ ਨਾ ਕਿ ਮੇਰੇ ਕੋਲੇ ਭੇਜਦਾ ਫੌਜੀ ਤਨਖਾਹ, ਨਾਲੇ ਉਹਦੇ ਕੋਲੇ ਭੇਜਦਾ।
ਉਹ ਮੇਰੀ ਗੱਲ ਹਾਂ, ਥੋੜੇ ਬਹੁਤੇ ਪੈਸੇ ਉਹਨੂੰ ਪਾਣ ਦੇ, ਕੀ ਗੱਲ ਐ, ਤੇਰੀ ਭੈਣ ਐ, ਉਹ ਸਾਰੀ ਤਨਖਾਹ ਤਾਂ ਮੈਨੂੰ ਹੀ ਫੜਾਉਂਦਾ ਉਹ।
ਤਨਖਾਹ ਆਉਂਦੀ ਕਿਹਦੇ ਕੋਲੇ ਐ?
ਨਾਲੇ ਜਿਹੜੀ ਤੂੰ ਗੱਲ ਕਰਦੀ ਨਾ 10 ਕਿੱਲੇ ਦੀ ਖੇਤੀ, ਮੈਨੂੰ ਕੋਈ ਸੁੱਖ ਨਹੀਂ ਆ, ਸਾਰਾ ਸਿਸਟਮ ਉੱਥੇ ਹੀ ਚੱਲਦਾ ਹੈ। ਕਣਕ ਉਸੇ ਖੇਤ ਚ ਆਉਂਦੀ ਹੈ ਜਿਹੜੀ ਆਪਾਂ ਖਾਂਦੇ ਆ।
ਸਾਰੀ ਖਾਂਦੇ ਹੋ?
ਹਾਂ।
ਮੈਂ ਕੱਲੀ ਨਹੀਂ ਖਾਂਦੀ ਕੋਈ, ਮੈਂ ਚਾਰ ਰੋਟੀਆਂ ਖਾ ਕੇ ਨਹੀਂ ਪੈਂਦੀ ਵੀ ਤੁਸੀਂ ਦੋ ਖਾਂਦੇ ਹੋ, ਤੁਸੀਂ ਵੀ ਬਰਾਬਰੀ ਖਾਂਦੇ ਹੋ।
ਮੇਰੀ ਗੱਲ ਸੁਣ ਲੈ ਤੂੰ।
ਹਾਂ।
ਫਿਰ ਮੈਨੂੰ ਕਿਉਂ ਲਾਂਭੇ ਦਿੰਨੀ ਆ? ਆਪਦੀ ਭੈਣ ਨੂੰ ਜਾ ਕੇ ਕਹਿ ਦੇ।
ਤੂੰ ਕਹਿ ਉਹਨੂੰ ਵੀ ਭਾਈ ਗਗਨ ਕੰਮ ਕਰਿਆ ਕਰ ਮਾੜਾ ਮੋਟਾ।
ਮੈਂ ਨਹੀਂ ਮੈਂ ਕਹਿੰਦਾ ਉਹਨੂੰ ਸੋਹਣਾ ਨਹੀਂ ਲੱਗਦਾ, ਮੇਰੇ ਨਾਲ ਕੋਈ ਲੜਾਈ ਕਰਾਉਣੀ ਹੈ? ਆਪੇ ਸਮਝ ਆਪਦੀ ਭੈਣ ਨਾਲ।
ਐਂ ਕਰ, ਮੈਂ ਤਾਂ ਉੱਥੇ ਤੂੜੀ ਪਾਇਆ ਹੀ, ਹਰਾ ਪਿਆ ਪਾਇਆ, ਤੇ ਐਂ ਕਰ ਉਹ ਖਲ ਪਾ ਕੇ ਨਾ ਸੰਨੀ ਰਲਾ ਦੇ, ਮੇਰੇ ਤੋਂ ਵੀ ਨਹੀਂ ਸੰਨੀ ਰਲਦੀ।
ਕੋਈ ਨੀ।
ਹੋ ਪਿਆ ਦੇਖ ਲਾ, ਤੜਕੇ ਆਖਿਆ ਸੀ ਮੈਂ ਕਿਹਾ ਇੱਕ ਬੱਠਲ ਗੋਹੇ ਦਾ ਰਹਿ ਗਿਆ, ਗਗਨ ਗੋਹਾ ਸਿੱਟਿਆ, ਉਹ ਦੇਖ ਲਾ, ਸੰਭਰ ਕੇ ਕਾਮਾਂ ਖਰੋਲੀ ਕਰਕੇ ਢੇਰੀ ਲਾ ਗਈ ਤੇ ਗੋਹਾ ਹੋ ਪਿਆ ਮੈਂ ਜਿੱਕਰ ਮੇਰੀ ਖਾਤਰ।
ਉਹ ਮੇਰੀ ਗੱਲ ਸੁਣ ਲੈ, ਮੇਰੇ ਤਾਂ ਖੇਤ ਹੀ 20 ਕੰਮ ਪਏ ਨੇ।
ਹਾਂ।
ਤੂੰ ਐਂ ਜਾ ਗਗਨ ਨੂੰ ਜਾ ਕੇ ਕਹਿ, ਤੇਰੀ ਭੈਣ ਨੂੰ, ਵੀ ਨੀਰਾ ਮੈਂ ਪਾਤਾ, ਸੰਨੀ ਤੂੰ ਰਲਾ ਦੇ, ਦੋਨੇ ਰਲ ਮਿਲ ਕੇ ਕੰਮ ਕਰਿਆ ਕਰੋ।
ਦੇਖ, ਉਹ ਤਾਂ ਨਾ ਤਾਂ ਸੰਨੀ ਰਲਾਵੇ ਅੱਜ, ਨਾ ਰਲਾਵੇ ਸਵੇਰੇ, ਉਹਨੇ ਮੈਨੂੰ ਜਵਾਬ ਹੀ ਦੇਣਾ, ਉਹਨੇ ਪੁੱਠਾ ਬੋਲਣਾ ਮੈਨੂੰ। ਸੰਨੀ ਰਲਾਇਆ ਚੁੱਪ ਕਰਕੇ, ਤੈਨੂੰ ਤਾਂ ਰਲਾਉਣੀ ਪਊ ਗਗਨ ਨਹੀਂ ਰਲਾਉਂਦੀ।
ਮੈਂ ਵੀ ਨੀ ਸੰਨੀ ਰਲਾਉਣਾ ਏ। ਮੈਂ ਕਿਵੇਂ ਰਲਾਵਾਂ?
ਰਲਾਉਂਦੀ ਫਿਰ ਮੈਂ ਵੀ ਨਹੀਂ ਖੜੀਆਂ ਰਹਿਣ ਸਕਦਾ ਮੈਂ ਸਭ ਭੁੱਖੀਆਂ।
ਬਾਹਲੀ ਸਿਆਣੀ ਐ ਤੂੰ।
ਆਹੋ ਸਿਆਣੀ ਨੂੰ ਹੋਰ ਮੈਂ ਕਮਲੀ ਆਂ? ਹੁਣ ਮੈਂ ਪਿਸੀ ਜਾਵਾਂ ਤੁਹਾਡੇ ਚ, ਤਿੰਨ ਜਾਣਿਆਂ ਦੀ ਉਹੀ ਗੱਲ ਵਿਚਾਲੇ ਮੈਨੂੰ ਕੱਲੀ ਨਾ ਕਰ ਰੱਖੇ। ਲੈ ਹੁਣ ਐ ਕਹਿੰਦੇ ਅੱਗੇ ਮੈਂ ਤਾਂ ਸਾਕ ਚ ਹਾਮੀ ਨਹੀਂ ਸੀ ਭਰੀ। ਇਹ ਤਾਂ ਸੰਜੋਗ ਹੁੰਦੇ ਆ, ਤੇਰੇ ਨਾਲ ਵੀ ਸੰਜੋਗ ਹੀ ਸੀ ਮੇਰੇ ਖੇਤੀ ਵਾਲੇ ਨਾਲ। ਮੇਰੇ ਖੇਤੀ ਵਾਲਾ ਮੱਥੇ ਵੱਜਿਆ, ਉਹਨੂੰ ਨੌਕਰੀ ਵਾਲਾ ਮਿਲ ਗਿਆ, ਉਹ ਤਾਂ ਐਸ਼ ਕਰਦੀ ਐ। ਉਹ ਤਾਂ ਸਾਰਾ ਦਿਨ ਮੋਬਾਈਲ ਚੱਕ ਕੇ ਪਈ ਰਹਿੰਦੀ ਐ ਤੇ ਮੈਂ ਸਾਰਾ ਦਿਨ ਇੱਥੇ ਗੋਹੇ ਕੂੜੇ ਕਰੀ ਜਾਂਦੀ ਆ। ਦੇਖ ਲਾ, ਆਹ ਹੁਣ ਕਣੀਆਂ ਪਾਉਣ ਲੱਗ ਗਿਆ ਰੱਬ। ਕੋਈ ਐ ਨਹੀਂ ਵੀ ਕੱਪੜੇ ਪਏ ਮੈਂ ਕੱਪੜੇ ਲਾਹ ਲਾਂ, ਇਹਨੂੰ ਕਿਹੜਾ ਕਣੀਆਂ ਦੀਂਦੀਆਂ ਨਹੀਂ, ਬਸ ਇਹਨੂੰ ਤਾਂ ਸਾਰਾ ਦਿਨ ਮੋਬਾਈਲ ਦੀਂਦਾ। ਗਗਨ।
ਹਾਂ ਜੀ।
ਸਾਰਾ ਦਿਨ ਮੋਬਾਈਲ 'ਚ ਵੜੀ ਰਹਿੰਦੀ ਆ, ਕਿਹੜੇ ਕਣੀਆਂ ਡਿੱਗੀਆਂ ਜਾਂਦੀਆਂ, ਭੈਣੇ ਕੱਪੜੇ ਲਾਹ ਲਾਂਗੀ।
ਦੀਦੀ, ਮੈਂ ਕਿੱਥੋਂ ਕੰਮ ਕਰ ਲੂੰਗੀ?
ਹੈਂ?
ਤੁਸੀਂ ਉਦੋਂ ਦਾ ਕਹਿੰਦੇ ਸੀ ਵੀ ਡੱਕਾ ਨਾ ਤੋੜੀ, ਹੁਣ ਤੁਸੀਂ ਮੈਥੋਂ ਕੰਮ ਕਰਾਉਂਦੇ ਆ। ਮੇਰੇ ਘਰ ਵਾਲੇ ਦਾ ਕੰਮ ਫੌਜੀ ਹੈਗਾ, ਉਹ ਸਾਰਾ ਖਰਚਾ ਮੇਰੇ ਘਰ ਵਾਲਾ ਤੋਰਦਾ ਹੈਗਾ, ਤੁਸੀਂ ਮੈਨੂੰ ਕੰਮ ਨੂੰ ਕਹਿੰਦੇ ਆਗੇ।
ਤੇ ਫਿਰ ਮੇਰੇ ਘਰ ਵਾਲਾ ਕਿਹੜਾ ਕੋਈ ਕਰਦਾ ਨਹੀਂ? 10 ਕਿੱਲਿਆਂ ਦੀ ਖੇਤੀ ਕਰਦਾ ਉਹ, ਉਹ ਵੀ ਤਾਂ ਘਰੀ ਆਉਂਦਾ। ਅਸੀਂ ਕਿਹੜਾ ਅੱਡ ਕੋਈ ਜਮਾ ਕਰੀ ਜਾਂਦੇ ਬੈਂਕਾਂ 'ਚ?
ਦੀਦੀ, ਉਹਦੇ ਸਿਰ ਤੇ ਹੀ ਤੁਸੀਂ ਸਾਰਾ ਕੁਝ ਕਰਦੇ ਆਂਗੇ, ਉਹ ਪੈਸੇ ਭੇਜਦਾ ਤਾਂ ਹੀ ਘਰ ਦਾ ਤੁਰਦਾ ਹੈਗਾ। ਮੈਂ ਕੰਮ ਕਿਵੇਂ ਕਰ ਲੂੰਗੀ? ਉਦੋਂ ਤੂੰ ਤਾਂ ਕਹਿੰਦੀ ਸੀ ਡੱਕਾ ਨਾ ਕਰੀ, ਹੁਣ ਤੂੰ ਮੈਨੂੰ ਉਠਾਉਂਦੀ ਆ ਕੰਮ ਨੂੰ।
ਦੇਖ ਬਈ, ਰੋਟੀ ਟੁੱਕ ਤਾਂ ਕਰਨਾ ਪਊ, ਇੰਨਾ ਕੁ ਤਾਂ ਖਾਣ ਪਕਾਉਣ ਤਾਂ ਆਪਦਾ ਕਰਨਾ ਪੈਂਦਾ। ਐਂ ਦੇਖ, ਜੇ ਤੈਨੂੰ ਅਸੀਂ ਅੱਡ ਕਰਕੇ ਬਾਹਰ ਰੋਟੀ ਤਾਂ ਫਿਰ ਵੀ ਪਕਾ ਕੇ ਖਾਏਂਗੀ।
ਦੀਦੀ, ਮੈਂ ਨਹੀਂ ਕਰ ਸਕਦੀ ਹੈਗੀ ਕੰਮ, ਮੇਰੇ ਘਰ ਵਾਲਾ ਕਮਾਉਂਦਾ, ਮੈਂ ਕੰਮ ਨਹੀਂ ਕਰ ਸਕਦੀ। ਬਸ ਮੇਰਾ ਜਵਾਬ ਆ।
ਆਹ ਤੂੰ ਤਾਂ ਕੱਲਾ ਮੋਬਾਈਲ ਦੇਖ ਸਕਦੀ ਹੈ, ਹੋਰ ਤਾਂ ਕੁਝ ਨਹੀਂ ਕਰ ਸਕਦੀ। ਆ ਤਾਂ ਸਾਰਾ ਦਿਨ ਚੱਕੀ ਰੱਖਦੀ ਹੈ।
ਮੇਰੇ ਘਰ ਵਾਲਾ ਨੌਕਰੀ ਤੇ ਲੱਗਿਆ ਵਾ, ਮੈਂ ਕੰਮ ਕਿਵੇਂ ਕਰੂੰਗੀ?
ਨਾ ਜਿਹੜੇ ਉਹਦੇ ਘਰ ਵਾਲੇ ਨੌਕਰੀ ਤੇ ਲੱਗੇ ਹੁੰਦੇ, ਉਹ ਕੰਮ ਕਰਦੇ ਨੀ? ਉਹ ਦੇਖ ਲੈ, ਉਹ ਤਾਏ ਕੀ ਹੈ, ਨਾਲੇ ਆਪ ਮਾਸਟਰ ਨਹੀਂ ਨੇ, ਬਾਈ ਮਾਸਟਰ ਹੈ, ਦੋਨੇ ਜਾਣੇ ਦੇਖ ਲੈ, ਨਹੀਂ ਘਰ ਦਾ ਕੰਮ ਕਰਦੀ ਹੈ, ਗੋਹਾ ਸੁੱਟ ਕੇ ਜਾਂਦੀ ਹੈ ਉਹ ਸਕੂਲ।
ਦੀਦੀ, ਮੈਂ ਕਰ ਨਹੀਂ ਸਕਦੀ ਕੰਮ, ਤੁਹਾਨੂੰ ਕਿਹੜਾ ਕਹਿਤਾ ਨਾ, ਬਸ ਮੈਂ ਕੰਮ ਨਹੀਂ ਕਰ ਸਕਦੀ।
ਆਹੋ, ਤੇਰੇ ਤਾਂ ਉਹੀ ਗੱਲ ਨੋਹਾਂ ਚ ਗੋਹਾ ਵੜਦਾ ਹੈ। ਤੇ ਤੈਨੂੰ ਮੈਂ ਆਖਿਆ ਸੀ ਇੱਕ ਬੱਠਲ ਗੋਹੇ ਦਾ ਪਿਆ ਸੀ ਕੁੜੇ, ਉਹ ਸਿੱਟਿਆ, ਨਾਲੇ ਉਹ ਸੰਭਰ ਕੇ ਸਿੱਟਿਆ ਤੇ ਮਾਰ ਕੇ ਘਰੂਟ ਇਕੱਠਾ ਕਰੇ ਤੂੰ ਕੂੜਾ।
ਦੀਦੀ, ਮੇਰੇ ਨਾਲ ਬਹਿਸ ਨਾ ਕਰ, ਬਸ ਮੈਂ ਕੰਮ ਨਹੀਂ ਕਰ ਸਕਦੀ, ਤੁਹਾਨੂੰ ਕਿਹੜਾ ਜਵਾਬ ਦਿੱਤਾ, ਬਸ ਮੈਂ ਕੰਮ ਨਹੀਂ ਕਰ ਸਕਦੀ।
ਬਸ ਉਹ ਤੇਰੇ ਕੋਲ ਤੇ ਇੱਕੋ ਬਹਾਨਾ ਹੈ ਵੀ ਦੀਦੀ ਮੈਂ ਕੰਮ ਨਹੀਂ ਕਰ ਸਕਦੀ, ਕੰਮ ਨਹੀਂ ਕਰ ਸਕਦੀ। ਨੀ ਭੈਣ ਐ ਕਰਕੇ ਲਿਆਂਦੀ ਸੀ ਵੀ ਭੈਣ ਭੈਣ ਤੇ ਮਾੜਾ ਮੋਟਾ ਇਹਦਾ ਮੱਚੂਗਾ, ਮੇਰੀ ਭੈਣ ਸਾਰਾ ਦਿਨ ਫਿਰਦੀ ਐ ਤੇ ਮੈਂ ਵੀ ਡੱਕਾ ਤੜਾ ਦਿਆਂ ਨਾਲ। ਐ ਕਰ, ਜੇ ਚਾਹ ਦੀ ਘੁੱਟ ਤਾਂ ਕਰ ਲਿਆ, ਖੜੀ ਹੋ ਜਾ ਹੁਣ।
ਦੀਦੀ, ਮੈਥੋਂ ਚਾਹ ਹੁੰਦੀ ਨਹੀਂ।
ਚਾਹ ਤਾਂ ਲਿਆ ਕਰਕੇ, ਚਾਹ ਤਾਂ ਗਗਨ ਕਰਨੀ ਪਊ।
ਨਹੀਂ, ਮੈਂ ਨਹੀਂ ਕਰ ਸਕਦੀ।
ਖੜੀ ਹੋ ਲੈ, ਪਾ ਚੱਪਲ, ਖੜੀ ਹੋ ਜਾ, ਚਾਹ ਦੀ ਘੁੱਟ ਲਿਆ, ਵਧੀਆ ਵਧੀਆ ਜੀ ਬਣਾ ਕੇ ਲਈ।
ਮੈਂ ਚਾਹ ਕਿ ਮੈਂ ਸੱਦਾ ਕੰਮ ਤੇ ਮੈਂ ਉਹ ਕੱਲਾ ਲਾਈ ਰੱਖਦੇ ਆ। ਮੈਂ ਹੁਣ ਉਹਨਾਂ ਨੂੰ ਫੋਨ ਲਾਉਂਦੀ ਆ, ਮੈਂ ਕਹਿੰਦੀ ਉਹਨਾਂ ਨੂੰ ਵੀ ਮੈਨੂੰ ਤੰਗ ਕਰਦੇ ਆ ਇਹ।
ਕੋਈ ਨਹੀਂ, ਜਾ ਕਹਿ ਦੇ, ਮੈਂ ਕੋਈ ਡਰਦੀ ਨਹੀਂ ਤਾਂ।
ਮੈਂ ਕਹਿੰਦੀ ਆ, ਮੈਂ ਕਹਿੰਦੀ ਆ ਹੁਣ।
ਵੱਡੀ ਆ ਗਈ ਇਹ ਡਰਾਬੇ ਦੇਣ ਵਾਲੀ, ਹੁਣ ਮੈਨੂੰ ਡਰਾਬੇ ਦਿੰਦੀ ਐ। ਚਾਹ ਦੀ ਘੁੱਟ ਨੂੰ ਕਹਤਾ, ਚਾਹ ਕਰ ਲਿਆ ਵਧੀਆ ਜੀ। ਅੱਧੀ ਹੋਈ ਪਈ ਜਮਾਂ ਲੈ ਸਰੀਰ ਤੇ ਇਹਦਾ ਵੀ। ਹੈ ਉਹ ਕਿ ਮੈਂ ਫੋਨ ਲਾਉਣੀ ਆ, ਲਾ ਦੇ ਫੋਨ, ਕੋਈ ਗੱਲ ਨਹੀਂ, ਮੈਂ ਵੀ ਲਾਉਣੀ ਆ ਬੇਬੇ ਨੂੰ ਫੋਨ ਵੀ ਇਹਨੂੰ ਲੈ ਜਾਓ ਆ ਕੇ, ਡੱਕਾ ਨਹੀਂ ਤੋੜਦੀ, ਮਾਂ ਨੂੰ ਕਹਿੰਦੀ ਆ ਮੈਂ।
ਦੀਦੀ, ਮੈਂ ਨਹੀਂ ਲਾਉਂਦੀ ਫੋਨ ਫੌਜੀ ਨੂੰ, ਤੂੰ ਮੰਮੀ ਨੂੰ ਫੋਨ ਨਾ ਲਾਈ, ਮੈਂ ਚਾਹ ਬਣਾ ਲਿਆਉਂਦੀ ਤੇਰੇ ਵਾਸਤੇ। ਜਿਵੇਂ ਤੁਸੀਂ ਕਹੋਗੇ ਉਵੇਂ ਮੈਂ ਕਰ ਦੂੰਗੀ।
ਚਾਹ ਬਣਾ ਕੇ ਲਿਆਉਣੀ ਹੈ? ਚਾਹ ਬਣਾ ਕੇ ਲਿਆ ਫਿਰ, ਵਧੀਆ ਜੀ ਬਣਾ ਕੇ ਲਈ।
ਚੱਲ ਠੀਕ ਆ, ਮੈਂ ਲਿਆਉਂਦੀ ਬਣਾ ਕੇ, ਤੁਸੀਂ ਫੋਨ ਨਾ ਲਾਇਓ ਬੇਬੇ ਨੂੰ।
ਚੰਗਾ, ਨਹੀਂ ਲਾਉਂਦੀ ਮੈਂ ਮਾਂ ਨੂੰ ਫੋਨ।
ਠੀਕ ਆ।
ਲੈ ਮੈਨੂੰ ਤਾਂ ਇਹ ਨਹੀਂ ਸੀ ਪਤਾ ਵੀ ਇਹ ਮਾਂ ਤੋਂ ਇੰਨਾ ਡਰਦੀ ਹੈ। ਹੂੰ, ਚੱਲ ਮੇਰੇ ਹੁੰਦੇ ਤਾਂ ਹੀ ਸੀ, ਕਿਤਾਬਾਂ ਚੱਕ ਕੇ ਤੁਰੀ ਫਿਰਦੀ, ਉਦੋਂ ਤਾਂ ਡੱਕਾ ਤੋੜਦੀ ਨਹੀਂ ਸੀ। ਹੁਣ ਉੱਥੇ ਸਾਰਾ ਕੰਮ ਕਰਦੀ ਸੀ, ਗੋਹਾ ਵੀ ਸੁੱਟਦੀ ਸੀ, ਗਹਾਰੇ ਵੀ ਲਾਉਂਦੀ ਸੀ। ਇੱਥੇ ਸਰੇ ਹੀ ਪਿਆ ਆਖੂ ਮੈਂ ਨਹੀਂ ਸੁੱਟਦੀ, ਮੈਂ ਨਹੀਂ ਲਾਉਂਦੀ ਗੋਹੇ ਦੇ ਹੱਥ। ਕੋਈ ਗੱਲ ਨਹੀਂ, ਹੁਣ ਤਾਂ ਮੈਨੂੰ ਤੇਰੀ ਉਹੀ ਗੱਲ ਚਾਬੀ ਤੇ ਆ ਗਈ। ਜੇ ਮਾੜਾ ਜਿਹਾ ਬੋਲਿਆ ਕਰੇਂਗੀ ਨਾ ਮੈਂ ਕੰਮ ਨਹੀਂ ਕਰਦੀ, ਮੈਂ ਕਹਿ ਦਿਆ ਕਰੂੰ ਮੈਂ ਮਾਂ ਨੂੰ ਫੋਨ ਕਰਦੀ ਆ, ਲੈ ਜਾਣਗੇ ਤੈਨੂੰ ਆ ਕੇ, ਫਿਰ ਲੋਟ ਆਵੇਂਗੀ ਤੂੰ ਵੀ। ਲਿਆ ਗਗਨ ਚਾਹ ਕੁਣੇ, ਕਿੰਨਾ ਟਾਈਮ ਲਾਤਾ?
ਬੂਹ ਮਰ ਜਾ, ਜੇ ਮੰਮੀ ਬੇਬੇ ਨੂੰ ਫੋਨ ਲਾ ਲੈਂਦੀ ਅੱਜ ਮੈਨੂੰ ਉਹ ਲੈ ਜਾਂਦੇ, ਉੱਥੇ ਜਾ ਕੇ ਮੈਨੂੰ ਕੰਮ ਕਰਨਾ ਪੈਂਦਾ। ਇੱਥੇ ਮੈਂ ਮੌਜ ਨਾਲ ਏਸੀ 'ਚ ਰਹਿੰਦੀ ਹੈਗੀ, ਮੌਜ ਨਾਲ ਬੈਠੀ ਰਹਿੰਦੀ ਐ ਏਸੀ 'ਚ ਵਿਹਲੀ। ਤੇ ਫਿਰ ਮੈਂ ਜੇ ਉੱਥੇ ਜਾ ਵੜਦੀ, ਉੱਥੇ ਮੈਂ ਗਹਾਰੇ ਲਾਉਂਦੀ, ਕੰਮ ਕਰਾਉਂਦੀ, ਸਾਰਾ ਕੰਮ ਕਰਨਾ ਪੈਂਦਾ ਸੀਗਾ।
ਕੁੜੇ ਬਣ ਗਈ ਚਾਹ, ਆ ਜਾ ਗਗਨ।
ਹਾਂ ਦੀਦੀ, ਬਣ ਗਈ।
ਲੈ ਕੇ ਤਾਂ ਆਈ ਨਹੀਂ।
ਲਿਆਉਂਦੀ ਆ ਦੀਦੀ ਮੈਂ।
ਹਾਂ,
ਤੁਸੀਂ ਮੰਮੀ ਨੂੰ ਫੋਨ ਨਾ ਲਾਇਓ ਚੰਗਾ, ਮੈਂ ਜਿਹੜਾ ਵੀ ਕੰਮ ਹੋਇਆ ਕਰੂ ਇੱਥੇ ਆਪੇ ਕਰ ਲਿਆ ਕਰੂੰਗੀ ਸਾਰਾ ਕੰਮ।
ਕਰ ਲਿਆ ਕਰੇਂਗੀ ਕੰਮ?
ਹਾਂ, ਮੈਂ ਕਰ ਲਿਆ ਕਰੂੰਗੀ।
ਠੀਕ ਹੈ, ਮੇਰੇ ਨਾਲ ਕੰਮ ਕਰਾਇਆ ਕਰ, ਮੈਂ ਕੀ ਲੈਣਾ ਫੋਨ ਕਰਕੇ, ਠੀਕ ਹੈ ਨਾ?
ਨਾ, ਮੈਂ ਕਰਾ ਲਿਆ ਕਰੂੰ।
ਉੱਥੇ ਜਾਣ ਤੋਂ ਡਰਦੀ ਕਾਹਤੋਂ ਆ?
ਉੱਥੇ ਫਿਰ ਮੈਨੂੰ ਕੰਮ ਕਰਨਾ ਪਊਗਾ,
ਅੱਛਾ
ਇੱਥੇ ਮੌਜ ਨਾਲ ਮੈਂ ਏਸੀ 'ਚ ਬੈਠੀ ਰਹਿੰਦੀ ਆ ਵਿਹਲੀ।
ਠੀਕ ਹੈ, ਆਹੀ ਬਹਾਨਾ ਤੇਰੇ ਕੋਲੇ। ਏਸੀ ਚ ਤਾਂ ਵੇਖ ਇੱਥੇ ਬਹਿ ਜਾ ਕਰ ਗਗਨ, ਏਸੀ ਤੋਂ ਬੈਠਣੋਂ ਨਹੀਂ ਰੋਕਦੀ ਤੈਨੂੰ, ਹੋਰ ਕਿਸੇ ਚੀਜ਼ ਤੋਂ ਨਹੀਂ ਰੋਕਦੀ, ਲੀੜੇ ਕੱਪੜੇ ਤੋਂ ਨਹੀਂ ਰੋਕਦੀ। ਭੈਣ ਬਣ ਕੇ ਮੇਰੇ ਨਾਲ ਕੰਮ ਕਰਵਾ ਦਿਆ ਕਰ, ਨਹੀਂ ਤੈਨੂੰ ਪਤਾ ਹੈ ਜੇ ਕੰਮ ਨਾ ਕਰਾਏਂਗੀ ਨਾ, ਮੈਂ ਤਾਂ ਮਾਂ ਨੂੰ ਫੋਨ ਕਰਕੇ ਤੈਨੂੰ ਉਹਦੀ ਭੇਜ ਦੂੰ ਪਿੰਡ।
ਨਹੀਂ ਦੀਦੀ, ਤੁਸੀਂ ਫੋਨ ਨਾ ਲਾਇਓ, ਮੈਂ ਆਪੇ ਕੰਮ ਕਰ ਲਿਆ ਕਰੂੰਗੀ।
ਚੰਗਾ ਚੰਗਾ, ਜਾ ਲਿਆ ਚਾਹ ਫਿਰ।
ਠੀਕ ਆ, ਠੀਕ ਆ, ਮੈਂ ਲਿਆਉਂਦੀ ਆ ਚਾਹ।
ਵਧੀਆ, ਤੇਰੀ ਤਾਂ ਮੈਨੂੰ ਚਾਬੀ ਤੇ ਆ ਗਈ ਮੜੀ ਜੀ, ਫੇਰ ਨਹੀਂ ਐ ਕਹਿ ਦਿਆ ਕਰੂੰ ਵੀ ਨਹੀਂ ਮਾਂ ਨੂੰ ਫੋਨ ਕਰਦੀ ਆ, ਹੁਣ ਲੈ ਜਾਣਗੇ।
ਚਾਹ ਦਾ ਟਾਈਮ ਹੋਇਆ ਪਿਆਗਾ, ਆਰਾਮ ਨਾਲ ਮਹਾਰਾਣੀ ਮੰਜੇ ਤੇ ਚੜੀ ਬੈਠੀ ਐ। ਉਹ ਚੱਲ ਪਾਣੀ ਪੀ ਲੈਨੇ ਆ ਘੁੱਟ, ਜਿਹੜੀਆਂ ਬਣਾਊਗੀ ਚਾਹਾਂ ਇਹ। ਗਗਨ ਚਾਹ ਬਣਾ ਲਈ?
ਹਾਂ ਵੀਰੇ, ਬਣਾ ਲਈ।
ਉਹ ਤੇਰੀ ਭੈਣ ਦੇਖ ਲੈ ਗਗਨ, ਮੈਨੂੰ ਸਾਰਾ ਦਿਨ ਲਾਂਭੇ ਦਿੰਦੀ ਰਹਿੰਦੀ ਐ। ਇਹ ਗਗਨ ਤਾਂ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਤੂੰ ਰਸੋਈ 'ਚ ਵੜੀ ਖੜੀ ਐ, ਸਾਰੇ ਕੰਮ ਕਰੀ ਐ, ਚਾਹ ਬਣਾ ਰੱਖੀ ਐ, ਉਹ ਮਹਾਰਾਣੀ ਆਰਾਮ ਨਾਲ ਮੰਜੇ ਤੇ ਬੈਠੀ ਐ।
ਵੀਰੇ, ਉਹ ਤਾਂ ਐਵੇਂ ਹੀ ਕਹਿ ਦਿੰਦੀ ਆ ਮੈਨੂੰ ਕੰਮ ਨਹੀਂ ਕਰਦੀ, ਉਹ ਤਾਂ ਐਵੇਂ ਬੜ ਬੜ ਕਰੀ ਜਾਂਦੀ ਹੁੰਦੀ ਆ ਕੁਛ ਨਾ ਕੁਛ।
ਉਹ ਤਾਂ ਗਗਨ ਮੈਨੂੰ ਕਿੱਦੇ ਦੀ ਕਹੀ ਜਾਂਦੀ ਐ, ਕਿ ਤੂੰ ਗਗਨ ਨੂੰ ਕਹਿ। ਉਹ ਮੈਂ ਮਹਾ ਗਗਨ ਨੂੰ ਕਹਿਣਾ ਸੋਹਣਾ ਲੱਗਦਾ? ਤੁਸੀਂ ਦੋਨੇ ਜੋ ਸਕੀਆਂ ਭੈਣਾਂ ਨਹੀਂ ਕੱਟਦੀਆਂ, ਹੋਰ ਕੌਣ ਕੱਟੂਗਾ?
ਵੀਰੇ, ਇਹ ਤਾਂ ਲੜੀ ਜਾਂਦੀ ਹੁੰਦੀ ਆ ਮੇਰੇ ਨਾਲ, ਕਿੰਨਾ ਮਰਜ਼ੀ ਕਰੀ ਚੱਲ ਇਹਦਾ ਕੰਮ ਹੈ ਤਾਂ ਉਹ ਬੜ ਬੜ ਕਰੀ ਜਾਂਦੀ ਹੁੰਦੀ ਆ, ਲੜਦੀ ਆ, ਕੁਛ ਨਾ ਕੁਛ ਕਹੀ ਦਿੰਦੀ ਆ।
ਗਗਨ ਤੂੰ ਤਾਂ ਪੜ੍ਹੀ ਲਿਖੀ ਐ, ਸਿਆਣੀ ਐ, ਇਹ ਤਾਂ ਅਨਪੜ੍ਹਾਂ ਵਾਲੀਆਂ ਗੱਲਾਂ ਕਰਦੀ ਐ, ਤੇ ਤੂੰ ਨਾ ਕੁਛ ਬੋਲਿਆ ਨਾ ਕਰ, ਰਲ ਮਿਲ ਕੇ ਕੰਮ ਕਰ ਲਿਆ ਕਰੋ। ਉਹ ਲੋਕ ਕੀ ਕਹਿਣਗੇ ਵੀ ਇਹ ਸਕੀਆਂ ਭੈਣਾਂ ਸਕੀਆਂ ਭੈਣਾਂ ਨਹੀਂ ਕੱਟਦੀਆਂ ਗੇ।
ਵੀਰੇ, ਉੱਥੇ ਕਿਹੜਾ ਮੈਂ ਕਰਦੀ ਨਹੀਂ ਸੀ, ਉੱਥੇ ਵੀ ਕਰਦੀ ਵੀ ਸੀਗੀ।
ਗਗਨ ਜਿਹੜੀ ਚਾਹ ਬਣਾਈ ਤੂੰ ਮੈਨੂੰ ਫੜਾਈ ਦੇ, ਨਹੀਂ ਤਾਂ ਮੈਂ ਹਰਪ੍ਰੀਤ ਨੂੰ ਫੜਾ ਦਿੰਦਾ, ਮੈਂ ਪੀ ਲੂੰਗਾ।
ਲੈ, ਮੈਂ ਤਾਂ ਭੈਣ ਆਪਦੇ ਵਾਸਤੇ ਬਣਾਇਆ ਸੀ, ਦੋ ਕੱਪ ਬਣਾਏ ਸੀ, ਭੈਣ ਵਾਸਤੇ ਬਣਾਏ ਸੀ ਇੱਕ, ਤੇ ਉਹ ਵੀਰੇ ਤਾਂ ਚਾਹ ਲੈ ਵੀ ਗਿਆ। ਚਲੋ ਕੋਈ ਨੀ, ਹੋਰ ਬਣਾ ਲੈਣੀ ਆ, ਦੇਖਦੀ ਆ ਫਿਰ ਹੋਰ ਧਰ ਲੈਣੀ ਆ।
ਆ ਲੈ ਚਾਹ ਪੀ ਲੈ, ਉਹ ਗਗਨ ਨੇ ਕਿੰਨੀ ਵਧੀਆ ਚਾਹ ਬਣਾਈ ਐ ਤੇ ਤੂੰ ਮਹਾਰਾਣੀ ਮੰਜੇ ਤੇ ਚੜੀ ਬੈਠੀ ਆ ਆਰਾਮ ਨਾਲ।
ਨਾ ਤੈਨੂੰ ਕੀ ਤਕਲੀਫ ਹੋਊਗੀ? ਚਾਹ ਮੇਰੀ ਭੈਣ ਨੇ ਕਰੀ ਹੈ, ਮੈਂ ਕਿਹੜਾ ਕੋਈ ਤੇਰੀ ਭੈਣ ਤੋਂ ਕਰਾਈ ਹੈ?
ਨਾ ਮੇਰੀ ਗੱਲ ਸੁਣ ਲੈ।
ਹਾਂ।
ਤੂੰ ਮੈਨੂੰ ਕਿੱਦੇ ਦੀ ਕਹਿੰਦੀ ਸੀ ਕਿ ਗਗਨ ਨੂੰ ਕਹਿ, ਗਗਨ ਨੂੰ ਕਹਿ, ਕੰਮ ਨਹੀਂ ਕਰਦੀ। ਉਹ ਗਗਨ ਸਾਰੇ ਕੰਮ ਤਾਂ ਕਰੀ ਜਾਂਦੀ ਐ, ਕਿਉਂ ਉਹਨੂੰ ਨਾਲੇ ਤਾਂ ਉਹ ਕਰਦੀ ਐ, ਨਾਲੇ ਤਾਂ ਉਹਨੂੰ ਕਹੀ ਜਾਂਦੀ ਐ ਸਾਰਾ ਦਿਨ।
ਤੈਨੂੰ ਕੌਣ ਕਹਿੰਦਾ ਵੀ ਗਗਨ ਸਾਰੇ ਕੰਮ ਕਰਦੀ ਹੈ? ਗਗਨ ਦਾ ਤੈਨੂੰ ਪਤਾ ਹੈ, ਗਗਨ ਦੀ ਤੇ ਚਾਬੀ ਦੀ ਅੱਜ ਮੈਨੂੰ ਪਤਾ ਲੱਗਿਆ ਵੀ ਕਿਵੇਂ ਚਾਬੀ ਫੇਰਨੀ ਹੈ।
ਚਾਬੀ ਕਿਵੇਂ ਫੇਰਨੀ ਐ?
ਹਾਂ।
ਉਹ ਮੈਂ ਤੇਰੀਆਂ ਗੱਲਾਂ ਦੀ ਸਮਝ ਨਹੀਂ ਆਉਂਦੀ ਕੀ ਕਹੀ ਜਾਂਦੀ ਐ।
ਉਹ ਤਾਂ ਮੈਂ ਜਦੋਂ ਧੱਕੀ ਤੋਂ ਮੈਂ ਉੱਠ ਕੇ ਰਸੋਈ ਚ ਤੋਰਤੀ, ਮੈਂ ਕਿਹਾ ਐਂ ਕਰ ਚਾਹ ਕਰ, ਕਹਿੰਦੀ ਕਿ ਚਾਹ ਤਾਂ ਮੈਂ ਕਰ ਲਿਓ, ਮੈਂ ਫੌਜੀ ਨੂੰ ਫੋਨ ਲਾਉਣੀ ਆ ਵੀ ਭੈਣ ਮੈਨੂੰ ਤੰਗ ਕਰਦੀ ਏ। ਮੈਂ ਕਿਹਾ ਜਾ ਲਾ ਦੇ। ਫੇਰ ਕਹਿੰਦੀ ਨਾ ਅੰਦਰ ਵਗ ਗਈ ਤੇ ਮੇਰੇ ਮੂੰਹ ਚੋਂ ਐ ਨਿਕਲ ਗਿਆ। ਮੈਂ ਕਿਹਾ ਮੈਂ ਮੇਰੀ ਮਾਂ ਨੂੰ ਫੋਨ ਕਰਦੀ ਆ, ਉਹਨਾਂ ਨੂੰ ਕਹਿੰਦੀ ਇਹਨੂੰ ਆ ਕੇ ਲਈ ਜਾਣਗੇ, ਤੇ ਭੱਜ ਕੇ ਆ ਗਈ ਮੇਰੇ ਕੋਲੇ। ਮੈਨੂੰ ਕਹਿੰਦੀ ਨਾ ਨਾ ਭੈਣੇ ਪਿੰਡ ਫੋਨ ਨਾ ਕਰੀ, ਮਾਂ ਨੂੰ ਨਾ ਕਹੀ ਮੈਨੂੰ ਲੈ ਜਾਣਾ, ਮੈਂ ਜਿੰਨੇ ਕੰਮ ਕਹੇਂਗੀ ਸਾਰੇ ਕਰ ਲਿਆ ਕਰੂੰ।
ਨਾ ਇਹ ਕੀ ਗੱਲ?
ਲੈ ਡਰਦੀ ਆ ਮੈਂ ਤਾਂ, ਉੱਥੇ ਸਾਰਾ ਕੰਮ ਕਰਦੀ ਸੀ ਇਹ, ਉੱਥੇ ਤੇ ਗੋਹੇ ਵੀ ਸੁੱਟਦੀ ਸੀ, ਗਾਰੇ ਵੀ ਲਾਉਂਦੀ ਸੀ, ਪਾਥੀਆਂ ਪਾੜਦੀ ਸੀ, ਇੱਥੇ ਗੋਹੇ ਦੇ ਹੱਥ ਨਹੀਂ ਲਾਉਂਦੀ, ਇੱਥੇ ਚਾਂਬਲ ਗਈ ਆ ਕੇ।
ਉਹ ਮੇਰੀ ਗੱਲ ਸੁਣ ਲੈ, ਤੂੰ ਤਾਂ ਕਮਲੀਆਂ ਗੱਲਾਂ ਕਰਦੀ ਐ, ਤੂੰ ਤਾਂ ਨਿਆਣੀਆਂ ਗੱਲਾਂ ਕਰਦੀ ਐ।
ਹਾਂ।
ਉਹ ਜਦੋਂ ਕੁਮਾਰੀ ਸੀਗੀ ਉੱਥੇ ਵਿਚਾਰੀ ਨੇ ਆਪਦੇ ਦੇਖ ਲੈ ਮਾਪਿਆਂ ਪੇਕਿਆਂ ਦੇ ਘਰੇ ਸਾਰੇ ਕੰਮ ਕਰਦੀ ਐ, ਇਹ ਵੀ ਕੰਮ ਕਰੀ ਜਾਂਦੀ ਸੀ। ਹੁਣ ਤੈਨੂੰ ਪਤਾ ਹੈ ਫੌਜੀ ਦੇ ਘਰ ਵਾਲੀ ਐ, ਫੌਜੀ ਦੇ ਕਿੱਥੇ ਫਿਰਦੀ ਐ ਤੂੰ?
ਨਾ ਫਿਰ ਹੁਣ ਫੌਜੀ ਕਿੱਧਰ ਗਿਆ? ਘਰ ਵਾਲੀ ਤਾਂ ਹੁਣ ਵੀ ਫੌਜੀ ਦੀ ਐ, ਹੁਣ ਕਿਵੇਂ ਫਿਰਦੀ ਐ ਪਾਣੀ ਭਰਦੀ?
ਉਹ ਪਾਣੀ ਭਰਨ ਨੂੰ ਕੀ ਗੱਲ ਐ?
ਹਾਂ।
ਇੰਨਾ ਕੋਈ ਬਾਹਲਾ ਕੰਮ ਨਹੀਂ ਹੈਗਾ, ਆਪਣੇ ਰਲ ਮਿਲ ਕੇ ਰਿਹਾ ਕਰੋ। ਜੋ ਸਕੀਆਂ ਭੈਣਾਂ ਹੀ ਤੁਸੀਂ ਕੱਟ ਸਕਦੀਆਂ ਤੇ ਹੋਰ ਕਿਵੇਂ ਕੱਟਣੀ ਐ?
ਮੈਂ ਕਰਕੇ ਆਇਆ ਵੀ ਮੈਂ ਆਦੀ ਭੈਣ ਨਾਲ ਲੜਦੀ ਆ? ਮੈਂ ਕਿੱਥੇ ਲੜਦੀ ਆ? ਮੈਂ ਤਾਂ ਕੰਮ ਤਾਂ ਉਹਨਾਂ ਤੋਂ ਕਰਵਾਉਣੀ ਆ ਕਹਿ ਕੇ। ਨਾ ਤੈਨੂੰ ਤਕਲੀਫ ਹੋ ਗਈ ਹੈ, ਮੇਰੀ ਭੈਣ ਨੇ ਚਾਹ ਕਰਤੀ, ਨਹੀਂ ਤਾਂ ਤੂੰ ਚਾਹ ਪੀ ਜਾਂਦਾ ਦਵਾ ਦਵ। ਉਹ ਦੇਖ ਲਾ ਉਹ ਕੀ ਕਰੀ ਜਾਂਦੀ ਆ ਹੁਣ। ਮੈਨੂੰ ਤਾਂ ਐਂ ਲੱਗਦਾ ਵੀ ਉਹਨੇ ਚਾਹ ਹੀ ਇੰਨੀ ਕੁ ਕਰੀ ਸੀ, ਹੁਣ ਉਹ ਦੁਬਾਰੇ ਕਰੀ ਜਾਂਦੀ ਹੈ।
ਉਹ ਮੈਂ ਤਾਂ ਉਹਨੂੰ ਸਿਆਣੀ ਸਮਝਦਾ, ਪੜ੍ਹੀ ਲਿਖੀ ਸਮਝਦਾ।
ਪਤਾ ਹੀ ਹੈ ਮੈਨੂੰ ਉਹਦਾ।
ਉਨੀ ਕੁ ਚਾਹ ਬਣਾਈ ਸੀ ਉਹਨੇ ਜਿੰਨੀ ਦੀ ਲੋੜ ਸੀ, ਤੇ ਤੂੰ ਇੱਥੇ ਭਰ ਭਰ ਕੇ ਥਰਮੋਸ ਬੋਤਲਾਂ ਕਿੰਨਾ ਦੁੱਧ ਖਰਾਬ ਕਰਦੀ ਐ, ਕਿੰਨੇ ਚਾਹ ਪੱਤੀ ਖਰਾਬ ਕਰਦੀ ਐ, ਤੈਨੂੰ ਅਕਲ ਉਕਲ ਹੈ ਹੀ ਨਹੀਂ।
ਆਹ ਤਾਂ ਬਾਹਲੀ ਵਧੀਆ ਹੋਇਆ ਜਿਹੜਾ ਤਾਂ ਮੈਨੂੰ ਸਿਖਾਤਾ ਵੀ ਗਗਨ ਤਾਂ ਥੋੜੀ ਜਿਹੀ ਚਾਹ ਬਣਾਉਂਦੀ ਆ, ਮੈਂ ਬਾਹਲੀ ਬਣਾਉਂਦੀ ਆ। ਮੈਂ ਤਾਂ ਹੁਣ ਚਾਹ ਹੀ ਨਹੀਂ ਕਰਦੀ ਜਾਵਾਂ।
ਚਾਹ ਨਹੀਂ ਕਰਦੀ ਮੈਂ? ਮੇਰੀ ਗੱਲ ਸੁਣ ਲੈ, ਕੱਲ ਨੂੰ ਆਪਣੇ ਖੇਤ ਦਿਹਾੜੀਏ ਨੇ ਚਾਰ ਪੰਜ ਦਿਹਾੜੀਏ, ਚਾਹ ਤਾਂ ਰੋਟੀ ਤੈਨੂੰ ਬੋਲਣਾ ਪਊਗਾ। ਮੈਂ ਗਗਨ ਨੂੰ ਆ ਕੇ ਨਹੀਂ ਕਹਿਣਾ, ਮੈਂ ਸੋਹਣਾ ਨਹੀਂ ਲੱਗਦਾ ਕਹਿਣਾ ਨੂੰ।
ਮੈਂ ਕਹਿ ਦੂੰਗੀ ਕੋਈ ਨਹੀਂ, ਨਾ ਤੇਰੇ ਵੀ ਦਿਹਾੜੀਆਂ ਨੂੰ ਪਤਾ ਲੱਗ ਜੂ। ਮੈਂ ਤਾਂ ਵੱਡੀ ਕੈਨੀ ਭਰ ਕੇ ਦਿੰਨੀ ਹੁੰਨੀ ਆ, ਜਦੋਂ ਇੱਕ ਇੱਕ ਕੱਪ ਚਾਹ ਦਾ ਐ ਪਤਾ ਲੱਗ ਜੂ ਵੀ ਚਾਹ ਕਿਹਨੇ ਕਰੀ ਐ, ਆਪੇ ਪਤਾ ਲੱਗ ਜੂ ਉਹਨਾਂ ਨੂੰ ਫੌਜਣ ਨੇ ਕਰੀ ਐ।
ਉਹ ਮੇਰੀ ਗੱਲ ਸੁਣ ਲੈ, ਤੂੰ ਕੀ ਕਹੀ ਜਾਂਦੇ? ਇਹ ਫੌਜਣ ਤੇਰੇ ਮੂੰਹੋਂ ਕਹਿਣਾ ਬਣਦਾ ਨਹੀਂਗਾ, ਲੋਕ ਤਾਂ ਕਹਿਣਾ ਨੂੰ ਫੌਜਣ, ਤੇਰੀ ਤਾਂ ਸਕੀ ਭੈਣ ਐ। ਨਾਲੇ ਮੇਰੀ ਗੱਲ ਸੁਣ ਲੈ, ਦਿਹਾੜੀਆਂ ਨੂੰ ਖੁੱਲੀ ਡੁੱਲੀ ਚਾਹ ਚਾਹੀਦੀ ਐ।
ਉਹ ਮੈਂ ਤਾਂ ਉੱਥੇ ਗੱਲ ਕਰਦੀ ਆ, ਕੰਮ ਵਾਲਿਆਂ ਦੀ ਗੱਲ ਕਰਦੀ ਆ, ਕੰਮ ਵਾਲੇ ਤਾਂ ਕਹਿਣਗੇ ਮੇਰੀ ਭੈਣ ਨੂੰ।
ਓਏ ਉੱਥੇ ਨਹੀਂ ਇਹ ਕੰਮ ਚੱਲਣਾ, ਕੱਪੀਆਂ ਇਹ ਤਾਂ ਕੌਫੀ ਵਰਗੀ ਚਾਹ ਬਣਾਈ ਹੈ ਥੋੜੀ ਜੀ, ਉੱਥੇ ਤਾਂ ਖੁੱਲੀ ਡੁੱਲੀ ਚਾਹ ਚਾਹੀਦੀ ਹੈ। ਤੂੰ ਹੀ ਕਰੀ, ਮੇਰੀ ਗੱਲ ਸੁਣ ਲੈ।
ਕੋਈ ਨਹੀਂ, ਮੈਂ ਤੈਨੂੰ ਦੱਸਾਂ, ਤੂੰ ਨਾ ਵਿੱਚ ਆਈ, ਤੂੰ ਨਾ ਬੋਲੀ। ਖੁੱਲੀ ਡੁੱਲੀ ਕਿੰਨੀ ਮਰਜ਼ੀ ਬਣਵਾਉਣੀ ਆ ਭਾਵੇਂ ਉਹ ਤੋਂ। ਉਹੀ ਗੱਲ, ਵੱਡੇ ਕੇਨੀ ਭਰਾ ਕੇ ਲੈ ਜੀ ਚਾਹ ਦੀ, ਉਹ ਵੀ ਕਰਕੇ ਦੇ ਦੂਗਾ। ਉਹ ਜੱਟਾਂ ਦੀ ਕੁੜੀ ਐ, ਕੋਈ ਬਾਣੀਆਂ ਦੀ ਕੁੜੀ ਨਹੀਂ ਹੈਗੀ।
ਤੂੰ ਉਹੀ ਹੋ ਕਰੀ ਜਾਨੀ ਹੈਗੀ।
ਹੂੰ।
ਦੇਖੀ ਜਦੋਂ ਕੱਲ ਆਊਗੀ, ਅੱਜ ਕੋਲ ਲੜਾਈ ਵਿੱਢੀ ਬੈਠੀ ਹੋ।
ਨਾ ਫਿਰ ਤੂੰ ਐਵੇਂ ਸਾਈਡ ਲਈ ਜਾਂਦਾ ਉਹਦੀ, ਕਿਉਂ ਕੰਮ ਨਾ ਕਰੇ? ਜਦੋਂ ਉਹ ਕਰਦੀ ਉਦੋਂ ਤੂੰ ਨਹੀਂ ਕਰਨ ਦਿੰਦਾ।
ਉਹ ਸਾਈਡ, ਮੇਰੀ ਗੱਲ ਸੁਣ ਲੈ, ਜੇ ਮੈਂ ਸਾਈਡ ਨਾ ਲਵਾਂ, ਹੋਰ ਕੌਣ ਸਾਈਡ ਲਊਗਾ? ਪੜ੍ਹੀ ਲਿਖੀ ਐ, ਤੇਰੇ ਵਰਗੀ ਅਨਪੜ੍ਹ ਨਹੀਂ ਹੈਗੀ ਉਹ।
ਕੋਈ ਨਹੀਂ, ਕੋਈ ਨਹੀਂ, ਜੇ ਪੜ੍ਹੀ ਲਿਖੀ ਐ, ਕੰਮ ਕਰਨ ਤਾਂ ਉਹ ਜਾਣਦੀ ਐ। ਲੈ ਲੈਣਾ ਉਦੋਂ ਪੜ੍ਹੀ ਨਾ, ਮੈਂ ਕਿਹੜਾ ਤੈਨੂੰ ਕਿਹਾ ਸੀ ਲੈ ਮੇਰਾ ਅਨਪੜ੍ਹ ਦਾ।
ਆਹੋ, ਇਹਦਾ ਲੈ ਲੈਣਾ। ਤੂੰ ਤਾਂ ਨਾ ਸਿਰਫ ਲੜਾਈ ਕਰਨ ਜਾਣਦੀ ਐ, ਹੋਰ ਤਾਂ ਤੂੰ ਕੁਝ ਜਾਣਦੀ ਨਹੀਂ।
ਐਂ ਕਰ, ਨੀਰਾ ਰਲਾਉਣ ਵਾਲਾ ਪਿਆ, ਜਾ ਕੇ ਨੀਰਾ ਰਲਾ ਲਾ ਮੱਝ ਨੂੰ।
ਹਾਂ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਮੈਂ ਤਾਂ ਖੇਤੀ ਦਾ ਕੰਮ ਕਰੂੰ ਪਹਿਲਾਂ, ਮੈਂ ਨਹੀਂ ਮੱਝਾਂ ਨੂੰ ਨੀਰਾ ਰੂਰਾ ਪਾਉਂਦਾ। ਦੋਨੇ ਭੈਣਾਂ ਪਾਓ ਨਾ ਪਾਓ, ਠੇਕਾ ਕਰਿਆ ਹੋਇਆ ਮੈਂ ਸਾਰੇ ਕਾਸੇ ਦਾ।
ਜਾ ਜਾ ਤੂੰ ਟੱਪ ਪਰੇ, ਕੋਈ ਨੀ ਮੈਂ ਮਾਰਦੀ ਆਂ ਗਗਨ ਨੂੰ ਬੋਲ, ਨੀਰਾ ਵੀ ਉਸੇ ਤੇਰੇ ਪਾਉਂ ਮੈਂ।
ਹਾਂ,
ਜਾ ਜਾ ਤੂੰ ਵਗ ਜਾ ਉਹਦਾ,
ਉਹ ਰਲ ਮਿਲ ਕੇ ਪਾ ਲਿਓ, ਤੇਰੇ ਕੱਲੀ ਤੇ ਰੋਜ਼ ਕੰਮ ਕਰਾਈ ਜਾਊਗਾ ਫਿਰ ਤੂੰ।
ਮੈਂ ਤਾਂ ਕਰਵਾਉਂਗੀ, ਤੂੰ ਪਰੇ ਵਗ ਜਾ। ਵੱਡਾ ਆ ਗਿਆ ਹਮੈਤੀ। ਭੈਣ ਮੇਰੀ ਐ, ਮੈਂ ਕੁਛ ਮਰਜ਼ੀ ਕਰਵਾਵਾਂ ਤੋਂ ਤੈਨੂੰ ਕੀ? ਤੇਰਾ ਦੱਸ ਕਿ ਢਿੱਡ ਦੁਖਦਾ ਜੇ ਉਹ ਕੰਮ ਕਰਦੀ ਐ। ਗਗਨ ਉਰੇ ਆ।
ਹਾਂ ਦੀਦੀ।
ਆ ਨਾਲੇ ਹੁਣ ਕੀ ਖੜਕਾ ਜਿਹਾ ਕਰੀ ਜਾਂਦੀ ਸੀ ਅੰਦਰ ਤੂੰ?
ਦੀਦੀ, ਉਹ ਚਾਹ ਬਣਾਉਂਦੀ ਸੀਗੀ ਮੈਂ ਥੋੜੀ ਜੀ, ਪਹਿਲਾਂ ਵੀਰਾ ਲੈ ਗਿਆ ਸੀਗਾ ਚਾਹ, ਆਪਦੇ ਵਾਸਤੇ ਬਣਾਈ ਸੀ, ਦੋ ਕੱਪ ਹੀ ਬਣਾਈ ਸੀ ਉਦੋਂ, ਹੁਣ ਦੁਬਾਰੇ ਬਣਾਈ ਹੈ।
ਠੀਕ ਹੈ, ਪਤੀ ਸੀ ਮੈਨੂੰ, ਮੈਂ ਚਾਹ ਥੋੜੀ ਬਣਾਈ, ਹੁਣ ਦੁਬਾਰੇ ਬਣਾਉਣ ਲੱਗ ਗਈ ਹੂੰ। ਚੱਲ ਕੋਈ ਨੀ, ਵਧੀਆ ਦੁਬਾਰੇ ਬਣਾ ਕੇ ਪੀ ਲਈ, ਕੋਈ ਗੱਲ ਨੀ। ਤੇ ਐਂ ਕਰ, ਦੋ ਕੁ ਟੋਕਰੇ ਨਾ ਉਧਰੋਂ ਤੂੜੀ ਦੇ ਪਾ ਕੇ ਤੇ ਸੰਨੀ ਲੱਗ ਗਿਆ।
ਦੀਦੀ, ਮੈਥੋਂ ਤਾਂ ਨਹੀਂ ਹੁੰਦਾ ਹੈਗਾ ਸੰਨੀ ਦਾ, ਮੈਂ ਕਿਹੜਾ ਕੀਤਾ ਸੰਨੀ ਦਾ। ਉਦੋਂ ਤਾਂ ਤੂੰ ਕਹਿੰਦੀ ਸੀ ਕੰਮ ਨਾ ਕਰੀ ਕੋਈ ਵੀ।
ਕੀਤਾ ਕਿਉਂ ਨੀ? ਨਾ ਤੂੰ ਮਿੰਟ ਤੋਂ ਬਾਅਦ ਨਾ ਲਾ ਲਾਨੀ ਕਿ ਕੰਮ ਨਾ ਕਰੀ ਕੋਈ ਵੀ। ਚੱਲ ਐਂ ਕਰ, ਮੈਂ ਮਾਂ ਨੂੰ ਫੋਨ ਲਾਉਣੀ ਆ, ਤੈਨੂੰ ਲੈ ਜਾਣਗੇ ਆ ਕੇ। ਤੇ ਚੱਲ
ਦੀਦੀ, ਮਾਂ ਨੂੰ ਫੋਨ ਨਾ ਲਾ, ਮੈਂ ਚੱਲ ਤੂੰ ਮੇਰੇ ਨਾਲ ਚੱਲ, ਮੈਂ ਆਪਾਂ ਦੋਨੇ ਇਕੱਠੀਆਂ ਰਲ ਕੇ ਪਾ ਲਾਂਗੇ। ਆ ਜਾ ਕਰਾਂ ਉੱਠ।
ਕਰਾ ਦੇਂਗੀ ਨਾਲ?
ਹਾਂ, ਮੈਂ ਨਾਲ ਕਰਾ ਦੂੰਗੀ, ਚੱਲ।
ਤੂੜੀ ਪਾਉਣੀ ਪਊ।
ਚੱਲ ਪਾ ਦਾਂਗੇ ਦੀਦੀ, ਆ ਜਾ ਕਰ।
ਚੱਲ ਆ ਜਾ ਨਾਲ ਤਾਂ ਵਗ ਚੱਲ, ਜੇ ਮੈਂ ਕਿਹੜਾ ਕਹਿੰਦੀ ਮੈਂ ਤੇਰੇ ਨਾਲ ਨਹੀਂ ਜਾਂਦੀ।
ਦੀਦੀ, ਮੈਂ ਨਾਲ ਕਰਾ ਦੂੰ ਤੇਰੇ ਕੰਮ, ਮੰਮੀ ਨੂੰ ਫੋਨ ਨਾ ਲਾਈ ਤੂੰ।
ਕੋਈ ਨੀ, ਮੈਂ ਪੱਖਾ ਬੰਦ ਕਰਿਆ ਵਾਂ ਤੇ ਚੱਲ ਦੋਨੇ ਭੈਣਾਂ ਰਲ ਕੇ ਕਰ ਦਾਂਗੀਆਂ। ਤੇ ਐਂ ਕਰ, ਟੋਕਰਾ ਚੱਕ ਲੈ ਉੱਥੋਂ, ਦੋ ਟੋਕਰੇ ਤੂੜੀ ਦੇ ਭਰ ਕੇ ਲਿਆ ਪਹਿਲਾਂ।
ਚੱਲ ਠੀਕ ਆ ਦੀਦੀ, ਆ ਜਾ।
ਚੱਲ ਮੈਂ ਤੈਨੂੰ ਦੱਸੂ ਤੂੜੀ ਵਾਲੀ ਸੁਆਹ ਤਾਂ, ਤੈਂ ਕਿਹੜਾ ਸੁਆਹ ਦੇਖੀ ਹੈ ਕਦੇ?
ਠੀਕ ਆ।
ਇੱਧਰ ਤਾਂ ਤੂੰ ਆਉਂਦੀ ਨੀ।
ਮੈਂ ਇਸ ਵਾਰ ਕਿੱਥੇ ਆਈ ਨਹੀਂ।
ਚੱਲ ਚੱਲ, ਇੱਧਰ ਨਾ ਜਾ ਪਹਿਲਾਂ, ਟੋਕਰਾ ਕਿੱਥੇ?
ਹਾਂ ਦੀਦੀ, ਟੋਕਰਾ ਤਾਂ ਆ ਸੀ ਦੀਦੀ।
ਟੋਕਰਾ ਦੇਖ। ਹਾਂ, ਐਂ ਕਰ ਜਾ, ਤੂੜੀ ਦਾ ਭਰ ਲਿਆ ਤੇ ਮੈਂ ਉਧਰ ਮਾੜਾ ਜਿਹਾ ਖੁਰਲੀ ਕੋਲੇ ਕਰਦੀ ਆ ਠੀਕ ਠਾਕ।
ਓਹੋ, ਆਹੋ, ਹੋਰ ਹੀ ਪੰਗਾ ਪਏਗਾ ਹੁਣ ਤੂੜੀ ਦਾ, ਹੁਣ ਮੈਨੂੰ ਭਰਨਾ ਪਊਗਾ। ਦੀਦੀ ਤਾਂ ਨਾ ਮੈਥੋਂ ਹੋਰ ਹੀ ਕੰਮ ਕਰਾਉਂਦੇ ਜਿਹੜੇ ਕੀਤੇ ਨਾ ਹੋਣ। ਮੈਂ ਤੂੜੀਆਂ ਭਲਾ ਕਦੇ ਪਾਈਆਂ ਹੈਗੀਆਂ ਜਿਹੜੇ ਮੈਂ ਤੂੜੀ ਪਵਾਉਂਦੀ ਆ।
ਭਰ ਲਿਆ ਟੋਕਰਾ?
ਹਾਂ ਦੀਦੀ, ਭਰ ਲਿਆ।
ਚੱਲ ਲੈ ਚੱਲ, ਉੱਥੇ ਪਾ ਦੇ ਖੁਰਲੀ ਚ।
ਠੀਕ ਆ ਦੀਦੀ, ਠੀਕ ਆ ਦੀਦੀ,
ਚੱਲ ਚੱਲ, ਉਹ ਪਾਇਆ ਗਾਂ ਜਾ ਕੇ,
ਠੀਕ ਆ ਦੀਦੀ।
ਇੱਥੇ ਹੀ ਪਾ ਦੇ।
ਲੈ ਦੀਦੀ, ਪਾਤਾ ਹੁਣ।
ਨੀ ਓਹੋ, ਕਿਵੇਂ ਗਰਦ ਡਾਤੀ ਨੀ, ਤੈਨੂੰ ਤਾਂ ਤੂੜੀ ਵੀ ਨਹੀਂ ਪਾਉਣੀ ਆਉਂਦੀ ਜਮਾ।
ਦੀਦੀ, ਹੁਣ ਮੈਂ ਕਿਹੜਾ ਪਾਈ ਸੀਗੀ ਤੂੜੀ?
ਆ ਲੀੜਿਆਂ ਤੇ ਲੱਗ ਗਈ, ਦੇਖ ਲੈ। ਅੱਜ ਤਾਂ ਪਤਾ ਲੱਗ ਗਿਆ ਵੀ ਗਰਦ ਕਿਵੇਂ ਹੁੰਦੀ ਐ। ਕਰ, ਬਾਲਟੀ ਚੱਕ, ਤੂੰ ਤਾਂ ਖਲ ਪਾ ਲਿਆ ਤੇ ਮੈਂ ਲਿਆ ਕੇ ਦਿੰਨੀ ਆਂ ਇੱਕ ਟੋਕਰਾ ਤੈਨੂੰ ਤੂੜੀ ਦਾ ਹੋਰ।
ਠੀਕ ਆ ਦੀਦੀ।
ਆ ਬਾਲਟੀ ਚੱਕ ਲੈ, ਖਲ ਪਾ ਲਾ, ਹਿਸਾਬ ਦੀ ਪਾਈ ਖਲ ਨੇ, ਬਾਹਲੀ ਨਾ ਪਾ ਦੀਂ, ਦੂਜੀ ਨੂੰ ਵੀ ਪਾਉਣੀ ਹੋ ਮੈਂ ਇਸ ਨੂੰ।
ਪਾਣੀ ਪਾਉਣਾ, ਪਾਣੀ।
ਤੂੜੀ ਤਾਂ ਮੈਂ ਫੇਰ ਹੀ ਲਿਆਉਂ, ਦੇਖਦੀ ਆਂ ਇਹਨੂੰ ਕਿੰਨੇ ਕੁ ਖਲ ਦਾਣਾ ਪਾਉਂਦੀ ਐ।
ਦੀਦੀ, ਖਲ ਕਿੰਨੀ ਕੁ ਪਾਵਾਂ?
ਪਹਿਲਾਂ ਤਾਂ ਤੂੰ ਪਾਣੀ ਪਾ ਲਿਆ ਗਗਨ, ਤੇ ਹੁਣ ਤੂੰ ਖਲ ਪਾਵੇਂਗੀ, ਤੇਰਾ ਵੀ ਸਰੀ ਪਿਆ। ਚੱਲ ਖਲ ਤਾਂ ਮੈਂ ਆਪੇ ਪਾ ਦੂੰ, ਤੂੜੀ ਲਿਆ, ਤੂੰ ਤੂੜੀ ਲਿਆ ਸਕਦੀ ਐ।
ਠੀਕ ਆ ਦੀਦੀ, ਫਿਰ ਹੁਣ ਮੈਨੂੰ ਕੀ ਪਤਾ, ਮੈਂ ਕਿਹੜਾ ਪਾਏ ਆ ਦੀਦੀ।
ਪਹਿਲਾਂ ਪਾਣੀ ਠੋਕ ਲਿਆ ਵਿੱਚ, ਦੇਖ ਲੈ ਬਾਲਟੀ ਨੇ। ਚੱਲ ਪਾ ਪਾ, ਤੂੜੀ ਦਾ ਟੋਕਰਾ ਭਰ ਲਿਆ। ਤੂੜੀ ਤਾਂ ਪਵਾਵਾਂ ਤੇ ਜਿਹੜਾ ਕੰਮ ਕਰਦੀ ਉਹ ਤਾਂ ਕਰਾਵਾਂ।
ਹੁਣ ਤੂੜੀ ਪਵਾਉਣ ਦੁਬਾਰੇ ਆ ਕੇ ਤੂੜੀ ਲੈ ਕੇ ਆ। ਹੁਣ ਮੈਂ ਤੂੜੀ ਨਾ ਮੈਂ ਕਦੇ ਪਾਈ ਆ ਤੂੜੀ? ਮੈਨੂੰ ਕਹਿੰਦੀ ਤੂੜੀ ਲੈ ਕੇ ਆ। ਮੈਂ ਕੰਮ ਕੀਤਾ ਨਹੀਂ ਵਾਸਤਾ ਨਹੀਂਗਾ ਤੂੜੀ ਦਾ। ਲੈ ਦੀਦੀ, ਲਿਆਂਦੀ।
ਬੋਚ ਕੇ ਪਾਈ ਹੁਣ, ਗਰਦ ਨਾ ਡਾਈਂ, ਚੰਗਾ?
ਠੀਕ ਆ ਦੀਦੀ।
ਉਹ ਗਾਹਾਂ ਵਾਲੇ ਚ ਪਾ ਦੇ, ਗਾਹਾਂ ਗਾਹਾਂ ਅੱਗੇ ਪਾ ਦੇ। ਬਸ ਬੋਚ ਕੇ ਹੌਲੀ ਹੌਲੀ ਪਾ ਦੇ।
ਲੈ ਦੀਦੀ, ਪਾਤੀ। ਹੁਣ ਕੀ ਕਰਨਾ?
ਹੁਣ ਮੈਂ ਲਿਆ ਕੇ ਦਿੰਦੀ ਆਂ ਖਲ ਤੇ ਤੂੰ ਹੱਥ ਮਾਰੀਂ ਇਹਦੇ ਚ।
ਠੀਕ ਆ ਦੀਦੀ, ਲਿਆ ਦੇ।
ਚੱਲ ਲਿਆਉਣੀ ਆ, ਆ ਗਈ ਮੈਂ।
ਪਹਿਲਾਂ ਤੂੜੀ ਪਵਾਈ, ਹੁਣ ਕਹਿੰਦੀ ਖਲ ਚ ਹੱਥ ਮਾਰ ਦੇ ਤੂੜੀ ਚ, ਖਲ ਲਿਆਉਣੀ ਆ। ਲੈ ਮਾਰ ਦੇ।
ਬੂਆ ਮਰ ਜਾਣੀ।
ਹਾਏ ਦੀਦੀ, ਮੇਰੇ ਕੰਡ ਲੜ ਗਈ। ਹਾਏ ਦੀਦੀ, ਮੇਰੇ ਕੰਡ ਲੜ ਗਈ।
ਨਾ ਕੰਡ ਤਾਂ ਲੜੂਗੀ, ਤੈਨੂੰ ਸੁੱਕੀ ਤੂੜੀ ਚ ਹੱਥ ਮਾਰਨ ਨੂੰ ਕਿਹਨੇ ਕਿਹਾ ਸੀ? ਖਲ ਤਾਂ ਮੈਂ ਲਈ ਆਉਂਦੀ ਸੀ।
ਹਾਏ ਦੀਦੀ, ਮੇਰੇ ਤਾਂ ਬਾਹਲੇ ਮੱਚਣ ਲੱਗ ਗਏ ਹੱਥ।
ਐਂ ਕਰ, ਜਾ ਕੇ ਉੱਥੇ ਧੋ ਕੇ ਨਾ ਤੇ ਮਾੜਾ ਸਰੋਂ ਦਾ ਤੇਲ ਲਾ ਲਾ ਹੱਥਾਂ ਤੇ, ਜਾ ਵਗ ਜਾ।
ਦੀਦੀ।
ਦੇਖ ਲੈ ਤੈਨੂੰ ਸੰਨੀਆਂ ਰਲਾਉਣ ਵਾਲੀ ਨੂੰ। ਦੇਖ ਲਾ, ਸੁੱਕੀ ਤੂੜੀ 'ਚ ਹੱਥ ਮਾਰ ਗਈ, ਇੱਧਰ ਮਾਰਤਾ, ਇੱਧਰ ਮਾਰਤਾ, ਵੀ ਐ ਸੰਨੀਆਂ ਰਲਦੀਆਂ ਹੁੰਦੀਆਂ ਹੈਂ? ਜੇ ਤਾਂ ਕਦੇ ਸੰਨੀ ਰਲਾਈ ਹੋਵੇ ਤਾਂ ਪਤਾ ਹੋਵੇ ਇਹਨੂੰ। ਚੱਲ ਹੁਣ ਮੈਨੂੰ ਤਾਂ ਰਲਾਉਣੀ ਪਊਗੀ।
ਇਹ ਤਾਂ ਗੋਲਾ ਧੰਦਾ ਸਾਰਾ ਕਰਵਾਉਣ ਲੱਗ ਗਏ ਮੈਥੋਂ, ਫਿਰ ਕਹਿੰਦੇ ਮੈਨੂੰ ਤਾਂ ਤੰਗ ਕਰਨ ਲੱਗ ਗਏ। ਹੁਣ ਮੈਂ ਫੌਜੀ ਨੂੰ ਫੋਨ ਲਾਉਣੀ ਆ ਵੀ ਤੂੰ ਮੈਨੂੰ ਨਾਲ ਹੀ ਲੈ ਜਾ। ਮੈਂ ਤਾਂ ਫੌਜੀ ਨੂੰ ਫੋਨ ਲਾਉਣੀ ਆ, ਫੌਜੀ ਨਾਲ ਗੱਲ ਕਰਦੀ ਆ ਅੱਜ, ਉਹਨੂੰ ਦੱਸਦੀ ਆ ਸਾਰਾ ਕੁਝ।
ਨਹੀਂ ਨਹੀਂ ਗਗਨ, ਬਾਈ ਨਾਲ ਕੋਈ ਗੱਲ ਨਹੀਂ ਕਰਨੀ। ਕੀ ਗੱਲ ਗਗਨ, ਤੂੰ ਨੇ ਤਾਂ ਆਰਾਮ ਨਾਲ ਵਿਹਲੀ ਬੈਠੀ ਐ।
ਵੀਰੇ, ਮੇਰੇ ਤਾਂ ਹੱਥ ਤੇ ਸਾਰੇ ਕੰਡ ਲੜਨ ਲੱਗੀ। ਮੈਨੂੰ ਸਾਰਾ ਇਹਨਾਂ ਨੇ ਕੰਮ ਕਰਾਇਆ ਦੀਦੀ ਨੇ, ਨਾ ਤਾਂ ਮੈਂ ਤਾਂ ਪੱਟੇ ਪਾਏ, ਸੁੱਕੀ ਤੂੜੀ ਪਵਾਈ, ਮੈਂ ਕਿਹੜਾ ਕਦੇ ਪਾਈ ਸੀਗੀ।
ਇਹ ਤਾਂ ਮੈਨੂੰ ਤੰਗ ਪਰੇਸ਼ਾਨ ਕਰਦੀ ਆ ਦੀਦੀ ਤਾਂ।
ਅੱਛਾ। ਉਹ ਗਗਨ, ਮੇਰੀ ਗੱਲ ਸੁਣ ਲੈ, ਮੈਨੂੰ ਉਹ ਤਾਂ ਕਹੀ ਸੀ ਕਿ ਤੂੰ ਨੀਰਾ ਪਾ ਕੇ ਜਾ। ਮੈਂ ਆਖਿਆ ਮੈਂ ਖੇਤੀ ਦੇ ਕੰਮ ਕਰਾਂਗੇ, ਮੈਂ ਮੱਝਾਂ ਸਾਂਭਾਂ। ਮੈਂ ਤਾਂ ਐਂ ਆਖਿਆ ਸੀ ਵੀ ਰਲ ਮਿਲ ਕੇ ਤੁਸੀਂ ਦੋਨੇ ਭੈਣਾਂ ਮੱਝਾਂ ਸਾਂਭ ਲਓ। ਨਾ ਨੀਰਾ ਤੁਸੀਂ ਕੱਲੀ ਤੋਂ ਪਵਾਇਆ ਨੇ?
ਕੱਲੀ ਦਾ ਪਵਾਇਆ ਵੀਰੇ, ਅੱਜ ਮੈਂ ਕੱਲੀ ਪਾ ਕੇ ਆਈ ਆਂਗੀ। ਮੈਂ ਤਾਂ ਨਹੀਂ ਵੀਰੇ ਇੱਥੇ ਰਹਿੰਦੀ, ਮੈਂ ਤਾਂ ਫੌਜੀ ਨੂੰ ਫੋਨ ਲਾਉਂਦੀ, ਮੇਰੇ ਨਾਲ ਲੈ ਜਾ ਉੱਥੇ।
ਮੇਰੀ ਗੱਲ ਸੁਣ ਲੈ ਗਗਨ, ਤੂੰ ਤਾਂ ਸਿਆਣੀ ਬਣੀ ਹੈ, ਪੜ੍ਹੀ ਲਿਖੀ ਹੈ, ਤੂੰ ਭਰਾ ਕੋਲੇ ਉੱਥੇ ਕੋਈ ਗੱਲ ਨਾ ਕਰੀ ਇਹੀ ਜੀ।
ਕਿਹੜੇ ਭਰਾ ਕੋਲ ਗੱਲ ਕਰਦੀ ਐ? ਕੌਣ ਗੱਲ ਕਰਦੇ ਨੇ?
ਉਹ ਨਾਲੇ ਤੂੰ ਚੱਲ ਮੇਰੀ ਗੱਲ ਸੁਣ ਲੈ, ਤੂੰ ਕੋਲੀ ਕੋਲੀ ਆ ਗਈ।
ਹਾਂ, ਕਿਵੇਂ ਹੈ ਗੱਲ ਨਾ ਸੁਣ।
ਆ ਤੂੰ ਆਹ ਕੀ ਗੱਲ ਕਰੀਏ ਤੂੰ ਗਗਨ ਨਾਲ?
ਹੱਥ ਤਾਂ ਦੀਦੀ ਆ ਦੇਖ ਉੱਠੇ ਪਏ ਆ, ਕਿਵੇਂ ਉੱਠੇ ਪਏ ਤੁਸੀਂ ਮੈਂ ਤੂੜੀ ਪਵਾਈ।
ਤੇ ਨੀਰਾ ਮੈਂ ਤਾਂ ਆਖਿਆ ਰਲ ਮਿਲ ਕੇ ਪੋਲੇ, ਤੇ ਕੋਲੇ ਤੇ ਆ ਕੇ ਖੜੀ ਕੱਲੀ ਤੋਂ ਕੰਮ ਕਰਾਈ ਗਈ ਜੇ ਤੂੰ।
ਓਹੋ, ਮੇਰੀ ਗੱਲ ਤਾਂ ਸੁਣ ਲੈ। ਮੈਂ ਇਹਨੂੰ ਆਖਿਆ ਮੈਂ ਖੜ ਲੈ ਕੇ ਆਉਣੀ ਆ, ਫੇਰ ਆਪਾਂ ਹੱਥ ਮਾਰਾਂਗੇ। ਇਹ ਤਾਂ ਸੁੱਕੀ ਤੂੜੀ ਚ ਹੱਥ ਮਾਰਨ ਲੱਗੀ।
ਵੀਰੇ ਮੈਂ ਕਿਹੜਾ ਕਦੇ ਪਾਈ ਸੀਗੀ ਤੂੜੀ?
ਫਿਰ ਗਲਤੀ ਤਾਂ ਤੇਰੀ ਹੈ ਨਾ ਉੱਥੇ।
ਉਹ ਫੇਰ ਗਗਨ, ਇਹਦੀ ਕੀ ਗਲਤੀ ਹੈਗੀ? ਗਲਤੀ ਤਾਂ ਫਿਰ ਤੇਰੀ ਹੈ।
ਹਾਂ,
ਤੂੰ ਹਜੇ ਮੇਰੇ ਕੋਲ ਉਲਟਿਆ ਫਰਿਆਦਾਂ ਲਾਈ ਜਾਂਦੀ ਹੈ ਤੂੰ।
ਫਿਰ ਏਦਾਂ ਕੀ ਲਾਉਂਦੀ ਐ? ਇਹਨੇ ਸੁੱਕੀ ਤੂੜੀ ਚ ਹੱਥ ਮਾਰ ਲਿਆ ਤੇ ਕੰਡ ਲੜ ਗਈ। ਮੈਂ ਉਹਦੀ ਭੇਜ ਤੈਨੂੰ ਹੱਥ ਧੋ ਕੇ ਜਾ ਕੇ ਤੇਲ ਲਾ ਲਾ। ਆ ਦੇਖ ਤੇਲ ਧਰੀ ਬੈਠੀ ਕੋਲੇ।
ਗਗਨ, ਤੇਰੀ ਭੈਣ ਹੈ, ਕੋਈ ਤੇਰੀ ਦੁਸ਼ਮਣ ਤਾਂ ਨਹੀਂ ਹੈਗੀ ਇਹ।
ਵੀਰੇ ਭੈਣ ਤਾਂ ਹੈਗੀ ਆ, ਉਦੋਂ ਇਹਨੇ ਆਈਂ ਕਿਹਾ ਸੀ ਨਾ ਜਿਹੜਾ ਰਿਸ਼ਤਾ ਕੀਤਾ ਸੀ ਵੀ ਮੈਂ ਤੈਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਹੈਗੀ।
ਗਗਨ, ਮੇਰੀ ਗੱਲ ਸੁਣ ਲੈ, ਘਰਾਂ 'ਚ ਕੰਮ ਤਾਂ ਮਾੜੇ ਮੋਟੇ ਹੁੰਦੇ ਨੇ, ਕਰਨੇ ਹੀ ਪੈਂਦੇ ਆ।
ਤੇ ਗਗਨ ਕੰਮ ਤਾਂ ਦੇਖ ਐ ਕਰ ਭੈਣੇ, ਵੰਡ ਕੇ ਕਰ ਲੈਂਦੇ ਆ। ਦੇਖ, ਜੇ ਤੇ ਇੱਥੋਂ ਤੂੜੀ ਨਹੀਂ ਪੈਂਦੀ, ਗੋਹਾ ਨਹੀਂ ਸੁੱਟਿਆ ਜਾਂਦਾ, ਮੱਝਾਂ ਦਾ ਮੈਂ ਸਾਂਭ ਲੈਂਦੀ ਆ ਤੇ ਚੁੱਲ੍ਹੇ ਦਾ ਤੂੰ ਸਾਂਭ ਲਾ।
ਠੀਕ ਆ ਦੀਦੀ, ਫਿਰ
ਹਾਂ, ਐਂ ਕਰ ਲੈ ਗਗਨ।
ਹਾਂ
ਤੂੰ ਇੱਧਰਲਾ ਸਾਂਭ ਲੈ, ਮੈਂ ਉੱਧਰਲਾ ਸਾਂਭ ਲੈਨੀ ਆ।
ਹਾਂ, ਫਿਰ ਇੱਕ ਕੰਮ ਤਾਂ ਸਾਂਭਣਾ ਪਊਗਾ। ਐ ਹੁਣ ਤੂੰ ਫੌਜੀ ਨਾ ਫੌਜੀ ਤੈਨੂੰ ਲੈ ਕਿੱਥੇ ਜਾਵੇ?
ਠੀਕ
ਜੇ ਲੈ ਕੇ ਜਾਣਾ ਹੁੰਦਾ ਉਹ ਕਿੱਡੇ ਦੀ ਨਾ ਲੈ ਜਾਂਦਾ ਵਿਚਾਰਾ।
ਉਹ ਮੇਰੀ ਗੱਲ ਸੁਣ ਲੈ, ਤੂੰ ਤਾਂ ਸਿਆਣੀ ਐ।
ਹਾਂ,
ਗਗਨ ਨੂੰ ਤਾਂ ਤੂੰ ਉਹ ਮੇਰੇ ਗੱਲ ਸੁਣ, ਚੁੱਲ੍ਹਾ ਚੌਂਕੀ ਸਮਾ ਦੇ, ਮੱਝਾਂ ਵਾਲਾ ਤਾਂ ਆਪਾਂ ਰਲ ਮਿਲ ਕੇ ਆਪਾਂ ਹੀ ਸਾਂਭਾਂਗੇ।
ਉਹ ਜੇ ਤੂੰ ਰਲਾ ਜਾਂਦਾ ਸੰਨੀ ਤੇ ਗਗਨ ਨੂੰ ਕਾਹਨੂੰ ਤੂੜੀ ਚ ਹੱਥ ਮਾਰਨੇ ਪੈਂਦੇ?
ਹਾਂ,
ਕਰੇ ਤਾਂ ਤਹੀਂ ਆ ਸਾਰੇ ਕੰਮ, ਸਾਰੇ ਕਾਸ ਦੀ ਜੜ ਤੇਰਾ ਬਾਈ ਆ, ਮੈਂ ਨਹੀਂ, ਇਹਨੇ ਕਰਾਇਆ ਕੰਮ।
ਕੋਈ ਅੱਛਾ ਮੈਨੂੰ ਕਹਿੰਦੀ ਤੂੰ ਹਜੇ ਹੈ ਮੇਰੀ।
ਹਾਂ, ਤੈਨੂੰ ਦੋਸ਼ ਦੇਵਾਂ ਨਾ, ਸਾਡਾ ਕੀ ਕਸੂਰ ਆ ਭੈਣਾਂ ਦਾ? ਮੈਂ ਤੈਨੂੰ ਆਖਿਆ ਸੀ ਜਦੋਂ ਇਹਦੇ ਕੰਡ ਲੜਨ ਲੱਗੀ, ਮੈਂ ਉਹਦੀ ਆਖਿਆ ਜੇ ਮੇਰੀ ਭੈਣ ਸੀ ਫੇਰ ਹੀ ਭੇਜਤੀ, ਜੇ ਮੇਰੀ ਦਰਾਣੀ ਜਠਾਣੀ ਹੁੰਦੀ ਮੈਂ ਕਹਿੰਦੀ ਬਰਾਬਰ ਕੰਮ ਕਰ। ਭੈਣ ਕਰ ਕੀ ਤਰਸ ਕਰਿਆ? ਤੂੰ ਤਾਂ ਹੱਥ ਭੈਣਾਂ 'ਚ ਹੀ ਫਰਕ ਪਾਈ ਜਾਂਦਾ।
ਅੱਛਾ ਅੱਛਾ, ਸਾਰਾ ਦਿਨ ਤੂੰ ਕਲੇਸ਼ ਕਰਦੀ ਰਹਿਣੀ ਐ, ਹੁਣ ਤੇਰੀ ਭੈਣ ਬਣ ਗਈ ਐ।
ਦੇਖ, ਅਸੀਂ ਤਾਂ ਸਕੀਆਂ ਭੈਣਾਂ, ਸਾਡੇ 'ਚ ਐਵੇਂ ਬੈਰ ਨਾ ਪਾ। ਮੈਂ ਤੈਨੂੰ ਦੱਸਾਂ, ਆਪਦੀ ਸੰਨੀ ਸੁੰਨੀ ਮਾੜੀ ਮੋਟੀ ਲੜਵਾ ਦਿਆ ਕਰ ਮੇਰੇ ਨਾਲ, ਇਹ ਤਾਂ ਕੱਲਾ ਚੁੱਲ੍ਹੇ ਦਾ ਕੰਮ ਕਰੂਗੀ।
ਇਹਦਾ ਮਤਲਬ ਗਗਨ ਨਾਲ ਤੂੰ ਮੈਨੂੰ ਲੜਾਉਣਾ ਚਾਹੁੰਦੀ ਸੀਗੀ ਤੇ ਤੂੰ ਤਾਂ ਹੁਣ ਇੱਕ ਘਿਓ ਖਿਚੜੀ ਹੋਈ ਬੈਠੀ ਆਂ ਆਪਣੀ ਭੈਣ ਨਾਲ।
ਲੈ ਭੈਣ ਨਾ ਹੋ, ਮੈਂ ਨਾ ਭੈਣ ਤਾਂ ਮੇਰੀ ਰਹੂ, ਗੱਲਾਂ ਦੇ ਕਰਦਾ
ਦੀਦੀ, ਮੈਂ ਤਾਂ ਚੁੱਲ੍ਹੇ ਦਾ ਕੰਮ ਕਰੂੰ, ਮੈਥੋਂ ਨਹੀਂ ਹੁੰਦਾ ਇੱਧਰ ਗੋਹੇ ਕੂੜੇ ਦਾ।
ਜਮਾ ਨਾ ਕਰਿਆ ਕਰਨਾ ਤਾਂ ਮੈਂ ਤੈਨੂੰ ਗੋਹੇ ਨੂੰ ਕਹਾਂ ਨਾ ਮੈਂ ਤੂੜੀ ਨੂੰ ਕਹਾਂ, ਮੈਂ ਆਪੇ ਕਰ ਲਿਆ ਕਰੂੰ ਤੇ ਚੁੱਲ੍ਹੇ ਦਾ ਤੂੰ ਕਰ ਲਿਆ ਕਰ।
ਠੀਕ ਆ ਦੀਦੀ।
ਮੈਂ ਤੈਨੂੰ ਦੱਸਾਂ, ਕੱਲ ਨੂੰ ਤੇਰੇ ਦਿਹਾੜੀਏ 4 ਹੋਣ 5 ਹੋਣ, ਗਗਨ ਕਹੇ ਜਾਂ ਮਰਜ਼ੀ ਦੇ ਦੇ, ਰੋਟੀ ਟੁੱਕ ਕਰਕੇ ਬੋਲੀ ਨਾ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣੋ, ਮੈਂ ਤਾਂ ਇਕੱਲਾ ਖੇਤੀ ਦਾ ਕੰਮ ਕਰੂੰਗਾ, ਮੇਰੇ ਬਿਨਾਂ ਤਾਂ ਦੋਨੇ ਭੈਣਾਂ ਕਿਵੇਂ ਮਰਜ਼ੀ ਸਮਝੋ, ਮੈਨੂੰ ਨਾ ਲੜਾਇਆ ਕਰੋ ਬਗੈਰ ਗੱਲ ਤੋਂ।
ਠੀਕ ਆ ਵੀਰੇ।
ਜਾ ਜਾ ਵਗ ਜਾ ਪਰੇ, ਆਪੇ ਕਰ ਲਾਂਗੀਆਂ ਦੋਨੇ ਭੈਣਾਂ। ਐਵੇਂ ਇਹ ਤਾਂ ਆਪਣੇ ਭੈਣਾਂ ਭੈਣਾਂ 'ਚ ਫਰਕ ਪਾਉਣ ਨੂੰ ਬਿਨਾਂ ਗੱਲ ਤੋਂ ਕਰੀ ਜਾਂਦਾ ਹੈ।
ਦੀਦੀ ਆਪਾਂ ਰਲ ਕੇ ਕਰ ਲਿਆ ਕਰਾਂਗੇ ਬਸ।
ਹਾਂ, ਤੂੰ ਐ ਕਰ ਬਸ, ਤੂੰ ਚੁੱਲ੍ਹਾ ਚੌਂਤਰਾ ਸਾਂਭ ਲਾ ਤੇ ਮੈਂ ਮੱਝਾਂ ਨੂੰ ਸਾਂਭ ਲੂੰਗੀ, ਬਸ ਠੀਕ ਹੈ।
ਠੀਕ ਆ ਦੀਦੀ, ਠੀਕ ਆ।
ਚੰਗਾ।